ਕੁੜੀਆਂ ਤਿੰਨੇ ਵਿਆਹੀਆਂ, ਧੱਕਾ ਦੇ ਗਿਆ, ਇੱਥੇ ਸੜਕੇ ਸੁੱਟ ਗਈ ਆ।
ਅੱਛਾ।
ਆਂਹਦੇ ਮੇਰੇ ਕੋਲ ਸਾਂਭਿਆ ਜਾਂਦਾ।
ਅੱਜ ਕਦੋਂ ਕੁ ਛੱਡ ਕੇ ਗਈਆਂ ਤੁਹਾਨੂੰ?
10 ਕੁ ਵਜੇ।
ਅੱਛਾ।
ਸਵੇਰ ਦੀ ਇੱਥੇ ਬੈਠੀ ਵਿਚਾਰੀ।
ਛੱਡ ਕੇ ਕਿੱਥੇ ਗਈਆਂ, ਘਰੇ ਕਿ ਇੱਥੇ ਛੱਡ?
ਇੱਥੇ ਇੱਥੇ ਤਾਰ
ਰੇਹੜੀ ਤੇ, ਰੇਹੜੀ।
ਮਾਤਾ ਜੀ, ਇਹਨਾਂ ਦੇ ਧੀਆਂ ਦਾ ਨੰਬਰ ਮਿਲ ਜੂ ਇਹਨਾਂ ਦੀ ਦਾ?
ਉਹ ਭਰਾਵਾ ਆਂਦੀਆਂ ਸੀ ਥਾਂ ਵੇਚਣਾ, ਉਹ ਤਦ ਨਹੀਂ ਨਹੀਂ ਗਿਆ ਸੰਗਲ ਵਸਤੀ ਦੋਵੇਂ ਭੈਣ ਭਰਾ।
ਥਾਂ। ਹਾਂਜੀ।
ਮੈਂ ਕਿਹਾ ਕਿੰਦਰ, ਤੇਰੀ ਮੰਮੀ ਨੂੰ ਮੁੰਡਾ ਉਹ ਡਾਕਟਰ ਵੀ ਕਿਤੇ ਕੱਲ ਦੇਣ ਲੱਗੇ ਆ ਕਿੱਦਾਂ ਆ?
ਹਾਂਜੀ।
ਆਂਦੀ ਮੈਨੂੰ ਉਹ ਕਹਿ ਕੇ ਗਈ ਵੀ ਥਾਂ ਵੇਚ ਦੇ। ਮੈਂ ਕਿਹਾ ਕਿੰਦਰ, ਇਸ ਗੱਲ ਦੀ ਤੂੰ ਗਵਾਹ ਵਾਂ ਵੀ ਥਾਂ ਵੇਚ ਕੇ ਤੂੰ ਇਹਨੂੰ ਸਾਂਭੇਗੀ? ਉਹਨੇ ਕਿਹਾ ਮੈਂ ਸਾਂਭ ਨਹੀਂ ਸਕਦੀ, ਮੈਂ ਥਾਂ ਵੇਚਣਾ, ਮੈਂ ਕਰਜ਼ਾ ਲਾਉਣਾ ਮੁੰਡੇ ਦੇ ਵਿਆਹ ਦਾ। ਮੈਂ ਕਿਹਾ ਅਸੀਂ ਥਾਂ ਨਹੀਂ ਵੇਚਣ ਦੇਣਾ।
ਨਹੀਂ, ਜੇ ਮਾਂ ਮੈਂ ਲੈ ਗਿਆ ਤੇ ਮੈਂ ਕਿਸੇ ਨੂੰ ਵੜਨ ਵੀ ਨਹੀਂ ਦੇਣਾ ਉੱਥੇ। ਨਹੀਂ ਬਾਬੇ, ਕੋਈ ਸ਼ਰਮ ਨਾ ਆਈ ਹੋਊਗੀ? ਆਪਾਂ ਤੇ ਕੋਈ ਕੁੱਤੇ ਨੂੰ ਵੀ ਕਿਤੇ ਤਾਰਨਾ ਹੋਵੇ ਨਾ, ਉਹ ਵੀ ਗੁਰਦੁਆਰਾ ਵੇਖੀਦਾ ਵੀ ਕਿਤੇ ਲਾਗੇ ਗੁਰਦੁਆਰਾ ਹੈਗਾ, ਕਿਤੇ ਉੱਥੋਂ ਵਿਚਾਰਾ ਦੁੱਧ ਦੱਧ ਪੀ ਲੂਗਾ।
ਨਾਲੇ ਸਰੀਰ ਕੰਬਣ ਡਿਆ, ਇੱਕ ਲੱਤਾਂ ਦਾ ਥਲੀ ਤੁਰਿਆ ਜਾਂਦਾ। ਸਵੇਰ ਦੀ ਰੋਟੀ ਨੀ ਖਾਧੀ, ਮੂੰਗਫਲੀ ਖਾ ਕੇ ਗੁਜ਼ਾਰਾ ਕਰਨਾ।
ਹਾਏ ਰੱਬਾ। ਕੋਈ ਗੱਲ ਨਹੀਂ ਮਾਂ, ਰੋਣਾ
ਤੇ ਉਹਨੂੰ ਸੜਕ ਤੇ ਬਹਿਣਾ, ਸੜਕ ਤੇ ਬਵੇ ਤੇ।
ਨਹੀਂ। ਕਿਉਂ, ਤੁਹਾਡੀ ਮਾਂ ਵਾ, ਤੁਹਾਨੂੰ ਕਦੀ ਸੜਕ ਤੇ ਸੁੱਟਿਆ ਸੀ ਇਹਨਾਂ ਨੇ?
ਮਗਾ ਇਹ ਬਥੇਰਾ ਸਾਹ ਪੂਰਾ ਏ ਇੱਥੇ ਤੇ ਸਾਡਾ ਅੰਦਰ ਅੰਦਰ ਇੱਥੇ ਤੇ ਇਹਨੂੰ ਕਿੱਥੇ ਟਾਲ ਗਈ।
ਅੱਛਾ, ਤੇ ਭੈਣ ਮਾਂ ਵਾ ਤੁਹਾਡੀ, ਤੁਹਾਨੂੰ ਜੰਮਿਆ ਤੇ ਤੁਸੀਂ ਪਾ ਨਹੀਂ ਸਕਦੇ ਇਹਨੂੰ?
ਸਾਡੇ ਕੋਲ ਸਾਂਭੀ ਜਾਂਦੀ, ਜਿੰਨਾ ਸਾਂਭ ਦਿੱਤਾ ਨਾ
ਲੱਖ ਲੱਖ ਦੀ ਲਾਹਨਤ ਭੈਣਾ ਤੁਹਾਡੇ ਤੇ ਫਿਰ ਤਾਂ, ਜੇ ਸਾਡੇ ਤੋਂ ਨਹੀਂ ਸਾਂਭੀ ਜਾਂਦੀ। ਅਸੀਂ ਨਾ ਸੰਸਥਾ ਵੱਲੋਂ ਬੋਲਦੇ ਆ, ਠੀਕ ਹੈ ਜੀ? ਅਸੀਂ ਮਾਤਾ ਨੂੰ ਲੈ ਕੇ ਚੱਲੇ ਆ ਤੁਹਾਡੀ ਨੂੰ, ਤੇ ਤੁਹਾਨੂੰ ਸ਼ਰਮ ਮਾਸਾ ਵੀ ਨਹੀਂ ਆਉਂਦੀ ਤੁਹਾਨੂੰ ਲੋਕਾਂ? ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ ਸਰਪੰਚ ਨੂੰ ਤੇ ਤੁਹਾਡੇ ਘਰ ਲੈ ਕੇ ਆਉਣਾ, ਤੇ ਫਿਰ ਮੈਂ ਪੁੱਛਣਾ ਵੀ ਸਾਂਭੀ ਜਾਂਦੀ ਹੈ ਕਿ ਨਹੀਂ ਸਾਂਭੀ ਜਾਂਦੀ। ਆਪਾਂ ਚੱਲੀਏ, ਲੈ ਕੇ ਚੱਲੀਏ ਘਰੇ ਹੀ। ਚਲਾ ਮਾਂ, ਮੇਰੇ ਨਾਲ ਬਹਿ, ਤੈਨੂੰ ਮੈਂ ਉਹਦੇ ਵੀ ਦਰਸ਼ਨ ਕਰਦੇ ਆਪਾਂ।
ਕੋਈ ਨਹੀਂ, ਸਲਵਾਰ ਬੰਦ।
ਹਾਂ, ਵਾਹਿਗੁਰੂ। ਹੋਰ ਠੀਕ ਠਾਕ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ? ਕਿੱਥੇ ਮਾਤਾ? ਅੱਛਾ, ਆਹ ਮਾਤਾ ਵਾ।
ਉਦੋਂ ਮੈਂ ਇੱਥੇ ਡਿਊਟੀ
ਅੱਛਾ।
ਮੈਂ ਡਿਊਟੀ ਕਰਦਾ ਪੰਜਾਬ ਹੋਮਗਾਰਡ 'ਚ ਇੱਥੇ। ਇਹ ਮੈਂ ਬੜੀ ਲੰਘਦਾ ਨਾ, ਇਹ ਡਾਕਟਰ ਸਾਹਿਬ ਨੇ ਮੈਨੂੰ ਆਖਿਆ ਵੀ ਇਹਨੂੰ ਕਿਤੇ ਭੇਜ ਦਈਏ।
ਅੱਛਾ। ਹਾਂ,
ਫਿਰ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਕਿਉਂ ਮੈਂ ਤੁਹਾਨੂੰ ਬੜੇ ਚਿਰ ਦਾ ਜਾਣਦਾ ਵਾਂ, ਬਹੁਤ ਚਿਰ ਦਾ ਤੁਹਾਡੇ ਨਾਲ ਜੁੜਿਆ।
ਚਲੋ ਧੰਨਵਾਦ ਤੁਹਾਡਾ। ਤੇ ਇਹ ਮਾਤਾ ਕਿੱਥੋਂ ਆ?
ਇਹ ਮਾਤਾ ਵਿਚਾਰੀ, ਇਹ ਮਾਤਾ ਦਾ ਹੈ ਪੱਟੀ ਦੀ, ਇਹਨੇ ਤਿੰਨ ਕੁੜੀਆਂ ਵਿਆਹੀਆਂ ਵਾ, ਤਿੰਨਾਂ ਨੇ ਘਰੋਂ ਕੱਢ ਦਿੱਤਾ। ਇੱਕ ਇੱਕ ਪੁੱਤ ਤੇਰਾ
ਉਹ ਵੀ ਨਹੀਂ ਹੈਗਾ।
ਨਸ਼ੇ ਕਰਦਾ ਜਾਵੇ।
ਮਾਤਾ ਜੀ, ਕਿਹੜਾ ਪਿੰਡ ਤੁਹਾਡਾ?
ਪੱਟੀ ਆ।
ਇਹੋ ਪੱਟੀ ਇਹੋ ਹੀ ਆ?
ਹਾਂ, ਆਵੇ ਬੈਠੀ।
ਤੇ ਘਰ ਪਰਿਵਾਰ ਕੌਣ ਆ?
ਕੁੜੀਆਂ ਤਿੰਨੇ ਵਿਆਹੀਆਂ, ਧੱਕਾ ਦੇ ਗਿਆ, ਸੜਕੇ ਸੁੱਟ ਗਈ।
ਕੀ ਬੰਦਾ ਕਰੂਗਾ?
ਕਦੋਂ ਤੱਕ ਦਿੱਤਾ ਉਹਨਾਂ?
ਮੈਂ ਥਾਂ ਥੂ ਵੇਚ ਕੇ ਖਾ ਗਿਆ।
ਇਹ ਵੀਰੇ ਮਾਤਾ ਦਾ ਅੱਗੇ ਵੀ ਮੈਨੂੰ ਮਹੀਨਾ ਕੁ ਪਹਿਲਾਂ ਵੀ ਫੋਨ ਆਇਆ ਸੀਗਾ ਇਹਦਾ।
ਮੈਂ ਹੀ ਕੀਤਾ ਸੀਗਾ, ਮੈਂ ਹੀ ਕੀਤਾ ਸੀ।
ਹਾਂ, ਅੱਛਾ। ਤੇ
ਮੁੜ ਕੇ ਮੈਂ ਕੁੜੀ ਅੱਗੇ ਚਲੀ, ਉਹ ਵੀ 10 ਕੁ ਦਿਨ ਛੱਡ ਕੇ ਤੇ ਫੇਰ ਛੱਡ ਗਈ।
ਅੱਛਾ, 10 ਕੁ ਦਿਨ ਲੈ ਕੇ ਗਈ ਸੀਗੀ
ਮੈਂ ਕੋਈ
ਹਾਂ,
ਤੇ ਨਹੀਂ ਛੱਡ ਕੇ ਕਿਹਦੇ ਕੋਲ ਗਈ ਫਿਰ ਤੁਹਾਨੂੰ?
ਇੱਥੇ ਸੜਕੇ ਸੁੱਟ ਗਈ ਆ।
ਅੱਛਾ।
ਆਂਹਦੇ ਮੇਰੇ ਕੋਲ ਸਾਂਭਿਆ ਜਾਂਦਾ, ਆਪ ਅੰਦਰ ਸੌਂਦਾ, ਮੈਂ ਬਾਹਰ ਸੌਂਦੀ ਰਹੀ, ਕੜੇਲਾਂ ਪੈਂਦੀਆਂ ਰਹੀਆਂ ਮੈਨੂੰ।
ਉਹ ਭੈਣ ਰਹਿੰਦੀ ਕਿੱਥੇ ਆ ਉਹ?
ਉਹ ਰਹਿੰਦੀ ਮਾਨਕਪੁਰੇ ਆ।
ਆ ਮਨ ਪਤਾ ਲੱਗ ਹੀ
ਮਾਨਕਪੁਰਾ ਨਾਲ ਹੀ ਆਪਣੇ। ਤੇ ਮਾਤਾ, ਵੈਸੇ ਤੁਹਾਡਾ ਘਰ ਹੈ ਕਿੱਥੇ ਪੱਟੀ 'ਚ?
ਆ ਵਿੱਚ ਘਾਹ ਉੱਗਿਆ ਪਿਆ, ਕੁਛ ਨੀ ਹਾਲ।
ਉਹ ਵੇਚ ਦਿੱਤਾ ਥਾਂ?
ਵੇਖਿਆ ਨੀ ਗਾ।
ਹਾਂ।
ਉਦਾਂ ਪਿਆ ਏ।
ਤੇ ਮੁੰਡਾ ਤੁਹਾਡਾ
ਪੜੀਗਾ। ਮੁੰਡਾ ਉਹ ਗੋਡਾ ਲੱਗਾ ਖੇਤਰ, ਪੰਜ ਪੰਜ ਕੋਠੀਆਂ ਉੱਥੇ ਹੈਗਾ, ਉਹ ਵੀ ਨੀ ਪੁੱਛਦਾ ਕਿਸੇ ਦਾ।
ਵਿਆਹ ਉਹ?
ਨਹੀਂ।
ਨਸ਼ੇ ਕਰਦਾ ਉਹ।
ਅੱਛਾ, ਮੁੰਡਾ ਨਸ਼ੇ ਕਰਦਾ।
ਬਹੁਤ ਨਸ਼ੇ ਕਰਦਾ, ਸਾਰਾ ਸਰ ਜੀ ਸਮਾਨ ਵੇਚਤਾ ਇਹਦਾ।
ਮੰਜਾ ਵੀ ਹੈਗਾ।
ਅੱਛਾ, ਤੁਸੀਂ ਜਾਣਦੇ ਇਹਨਾਂ ਨੂੰ, ਮਾਤਾ ਨੂੰ ਉੱਦਾਂ ਜਾਣਦੇ ਜੀ?
ਨਹੀਂ, ਮੈਂ ਐਂ ਜਦੋਂ ਲੰਘਦਾ ਨਾ ਡਿਊਟੀ ਤੇ ਇੱਥੇ ਬੈਠੇ, ਇੱਥੇ ਬੈਠੀ ਹੁੰਦੀ ਸੀ।
ਹਾਂ, ਹੋਰ ਠੀਕ ਆ ਵੀਰੇ? ਜਾਣਦੇ ਵੀ ਜੀ ਮਾਤਾ ਨੂੰ ਤੁਸੀਂ? ਅੱਛਾ, ਇੱਥੇ ਬੈਠੇ ਹੁੰਦੇ ਆ ਰਾਤ ਨੂੰ ਵੀ?
ਨਾ।
ਰਾਤ ਨੂੰ ਇੱਥੇ ਗੁਰਦੁਆਰਾ ਸਾਹਿਬ ਉੱਥੇ ਚੱਲ ਜਾਂਦੀ ਹੈ, ਉੱਥੇ ਜਾਂਦੇ ਨਾ।
ਉਹ ਤਾਂ ਉਹਨਾਂ ਕਰ ਦਿੱਤਾ।
ਉਹਨਾਂ ਕਰਦਾ।
ਉਹਨਾਂ।
ਅੱਛਾ, ਘਰੇ ਛੱਡ ਕੇ ਆਏ ਜਿੱਥੇ ਇਹਨਾਂ ਦਾ ਹੁਣ ਘਰ ਆ, ਤੇ ਭੇਜ ਘਰੇ ਤੇ ਮਾਤਾ ਕਹਿੰਦੀ ਕੋਈ ਹੈਗਾ ਨਹੀਂ, ਤੇ ਭੇਜ ਕੇ ਨਹੀਂ ਦਿੱਤਾ ਫਿਰ?
ਨਹੀਂ ਨਹੀਂ, ਘਰ ਨਹੀਂ ਗਈ ਪਤਾ, ਝੂਠ ਨਹੀਂ ਮਾਰਦੀ ਮੈਂ, ਮਹਾਰਾਜ ਨੂੰ ਮੰਨਣ ਵਾਲੀ ਆ, ਘਰ ਨਹੀਂ ਮੈਂ ਗਈ।
ਤੇ ਕੁੜੀ ਇਹਦੀ ਇੱਥੇ ਰਹਿੰਦੀ ਇੱਕ?
ਤਿੰਨ।
ਹਾਂਜੀ।
ਨਹੀਂ ਨਹੀਂ, ਉੱਥੇ ਘਲਾਇਆ ਹੈਗਾ, ਇਹ ਇੱਕ ਵਾਰ ਘਲਾਇਆ ਮਾਨਕਪੁਰੇ।
ਕਿੱਥੇ ਭੇਜਿਆ ਸੀ ਮਾਤਾ ਜੀ? ਅੱਛਾ, ਮਾਨਕਪੁਰੇ। ਤੇ ਫੇਰ?
ਧੀ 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 ਕੋ ਗਈ ਗਈ
ਉਹ ਭੱਠੇ ਰਹਿੰਦੇ ਤੇ ਉਹ ਮੈਨੂੰ ਆਂਦਾ ਇਹਨੇ ਸਾਂਭਿਆ ਜਾਂਦਾ ਤੈਨੂੰ।
ਹੈਂ, ਅੱਛਾ, ਉਹ ਕਹਿੰਦੇ ਸਾਹਮਣੇ ਨਹੀਂ ਜਾਂਦਾ ਕੋਈ।
ਹਨ ਨਾ।
ਕਿ ਉਹਨਾਂ ਦਾ ਮਾਨਕਪੁਰੇ ਘਰ ਵਾਲੇ ਦਾ ਕੀ ਨਾਂ ਭੈਣ ਦੇ ਦਾ?
ਉਹ ਮੈਂ ਹੈਗਾ ਵਿਰਸਾ।
ਹੈਂ, ਵਿਰਸਾ?
ਹਾਂ।
ਭੱਠੇ ਦੇ ਕੰਮ ਕਰਦਾ?
ਹਾਂ।
ਤੇ ਕੁੜੀ ਦਾ ਨਾਂ ਕੀ ਆ?
ਸਿੰਦਰ।
ਇੰਦਰ ਆ। ਚੱਲ ਇਹ ਤੇ ਮਾਨਕਪੁਰੇ ਵਿਆਹੀ ਆ, ਤੇ ਦੂਜੀਆਂ ਕੁੜੀਆਂ?
ਉਹ ਇੱਕ ਹੈਗੀ ਆ ਇੱਥੇ ਕੀ ਇਹਨੂੰ ਜੀਰੇ।
ਜੀਰੇ।
ਇੱਕ ਇੱਥੇ ਮੈਂ ਲਾਲੂ ਘੁੰਮਣ।
ਜੀ ਗਈ।
ਇੱਕ ਲਾਲੂ ਘੁੰਮਣ।
ਕੋਈ ਨੀ ਪੁੱਛਦਾ, ਆਂਦੀਆਂ ਕੀ ਕਰਕੇ ਤੈਨੂੰ ਸਾਂਭਿਆ ਨੀ ਜਾਂਦਾ।
ਲੈ,
ਸਵੇਰ ਦੀ ਰੋਟੀ ਨੀ ਖਾਧੀ, ਮੂੰਗਫਲੀ ਖਾ ਕੇ ਗੁਜ਼ਾਰਾ ਕਰਨਾ।
ਹਾਏ ਰੱਬਾ, ਕੋਈ ਗੱਲ ਨਹੀਂ ਮਾਂ, ਰੋਣਾ ਵੇਲਾ।
ਬਹੁਤ ਜ਼ਿਆਦਾ ਮੈਂ ਨਾ। ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਤੇਰੀ ਉਮਰ ਵਧ ਗਈ ਆ, ਬਾਕੀ ਕਿਹੜਾ ਪੈਸੇ ਕਰ।
ਹੈਲੋ ਸੰਗ ਜੀ, ਮਾਂ ਕਹਿੰਦੀ ਆ ਕਿ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੌਫਲੀ ਖਾ ਕੇ ਮੈਂ ਗੁਜ਼ਾਰਾ ਕਰਨੀ। ਪਤਾ ਨਹੀਂ ਕਿਸੇ ਨੇ ਮੌਫਲੀ ਦਿੱਤੀ ਵਿਚਾਰੀ ਨੂੰ। ਤੇ ਇਹੋ ਜਿਹੀਆਂ ਧੀਆਂ ਨੂੰ ਆਪਾਂ ਕੀ ਕਰਨਾ ਵਾ, ਇਹੋ ਜਿਹੇ ਪੁੱਤਾਂ ਨੂੰ ਕੀ ਕਰਨਾ?
ਕੀ ਕਰ
ਚਾਰ ਬੱਚਿਆਂ ਦੀ ਮਾਂ ਵਾ, ਤਿੰਨ ਧੀਆਂ ਤੇ ਚੌਥਾ ਇਹਨਾਂ ਦਾ ਬੇਟਾ, ਠੀਕ ਹੈ ਜੀ। ਚਾਹੇ ਜਿੱਦਾਂ ਮਰਜ਼ੀ ਵਿਚਾਰੀ ਨੇ ਪਾਲੇ ਆ, ਪਰ
ਕਿੱਦਾਂ ਹੀ ਰਹਿ ਰਹਿ ਕੇ
ਵਿਆਹ ਵੀ ਆ।
ਹਾਂਜੀ।
ਮੈਂ ਸੁੱਟ ਸੁੱਟ ਕੇ ਪਾਲਿਆ, ਅੱਜ ਮੇਰਾ ਮੁੱਲ ਕੋਈ ਨੀ ਗਾ।
ਕੋਈ ਨਹੀਂ ਮਾਤਾ, ਤੂੰ ਇੱਥੇ ਚਲ ਗਈ ਟਿਕਾਣੇ ਤੋਂ, ਹੁਣ ਟੈਨਸ਼ਨ ਨਾ ਲੈ ਤੂੰ।
ਵੇਖ ਲਓ।
ਮੈਂ ਪਰ
ਇਹਨਾਂ ਨਾਲ ਗੱਲ ਹੋਈ ਮੇਰੇ ਵੀਰ ਜੀ ਨਾਲ।
ਅੱਛਾ ਜੀ।
ਕੁੜੀ ਕੋ ਭੇਜਿਆ ਸੀ, ਉਹ ਅੱਜ ਛੱਡ ਗਏ ਇਹਨੂੰ।
ਅੱਛਾ, ਉਹ ਫੇਰ ਛੱਡ ਗਿਆ ਇੱਥੇ?
ਫੇਰ ਛੱਡ ਕੇ
ਬਾਹਰ ਤਾਂ ਮਰੇ
ਛੱਡ ਕੇ ਇੱਥੇ ਸੜਕ ਤੇ ਛੱਡ ਕੇ ਗਿਆ?
ਇੱਥੇ ਭਾਲ ਤੇ
ਆਹ।
ਭਾਈ, ਇਹਨੂੰ ਕਈ ਵਾਰ ਖੜਿਆ, ਉਹ ਛੱਡ ਜਾਂਦੀਆਂ ਉਹ ਪੈਸੇ ਦੇ ਗਾਂਹ।
ਹੈ।
ਨਹੀਂ ਬਾਬਾ ਜੀ, ਮੇਰੀ ਗੱਲ ਸੁਣੋ ਨਾ, ਬਿਮਾਰ ਸ਼ਮਾਰ ਤਾਂ ਵਿਚਾਰੀ ਹੈਗੀ ਨਹੀਂ ਆ, ਬਜ਼ੁਰਗ ਵਾ ਹਨਾ,
ਮੈਂ ਮੇਰੇ ਕੋਲ 700 ਰੁਪਈਆ ਕੋਲ ਤੇ।
ਆਹੋ,
ਸਿਰਫ ਦੋ ਵੱਧ ਤੋਂ ਵੱਧ ਤਿੰਨ ਰੋਟੀਆਂ ਖਾਂਦੀ ਹੋਊਗੀ।
ਸਾਂਭ ਸੰਭਾਲ ਹੋਣੀ ਚਾਹੀਦੀ ਬਸ।
ਆ ਵੀ ਇੱਥੇ ਆਈ ਦਾ, ਤੁਰੇ ਤੁਰੇ ਆਉਂਦਿਆਂ ਬੈਠੀ ਹੋਈ ਤੇ ਹੁੰਦੀ ਆ, ਪਾਣੀ ਦੀ ਬੋਤਲ ਭਰ ਕੇ ਲਿਆ ਕੇ ਦੇਈਦੀ ਆ ਰੋਟੀ।
ਹਾਂ,
ਇਹ ਹੁਣ ਤੁਰਨ ਜੋਗੀ ਨਹੀਂ, ਆਖਿਆ ਮੇਰੇ ਘਰੋਂ ਪਕਾ ਆ।
ਤੇ ਮੇਰਾ ਤਾਂ ਇਹਨੂੰ ਘਰੇ ਨਾ ਲੈ ਕੇ ਜਾਵਾਂ ਇਹਦੀ ਕੁੜੀ ਦੇ।
ਨਹੀਂ, ਮੈਂ ਨੀ ਉੱਥੇ ਜਾਣਾ।
ਹੈਂ?
ਉੱਥੇ ਨਹੀਂ ਜਾਣਾ ਇਹਨੇ, ਉਹ
ਹੂੰ
ਉੱਥੇ ਛੱਡ ਕੇ ਗੱਲਾਂ ਬਾਤਾਂ ਬੜੀਆਂ ਕਰਦੇ ਮੈਨੂੰ।
ਇਹਨੂੰ ਮੰਦਾ ਚੰਗਾ ਬੋਲਦੀ ਆ।
ਰੱਖਿਆ ਥੋੜੇ ਦਿਨ,
ਹੂੰ
ਤਾਂ ਪਿੱਛੇ
ਗੁਰਦੁਆਰੇ ਵੀ ਉਹ ਥੋੜਾ ਤੁਹਾਨੂੰ ਪਤਾ ਹੀ ਹੈ ਵੀ ਉਹ
ਆ ਗੁਰਦਾਰੇ ਮੈਨੇਜਮੈਂਟ ਨਹੀਂ ਨਾ ਇੱਥੇ ਹੁੰਦੀ ਸਹੀ ਪੂਰੀ।
ਮੈਂ ਉੱਥੇ ਨਾ ਪਾਸ ਧਰਾਉਣ ਮੇਲਾ ਨੂੰ ਉਹਨਾਂ ਦਾ ਤੇ ਤਾਂ ਲੱਗ ਜਾਂਦੇ ਉੱਧਰ ਨਾ
ਆਪਾਂ ਸਾਰਾ ਇੱਥੇ ਕੰਮ ਕਰਨਾ ਹੈ
ਇਹ
ਕਢਾ।
ਇਹਦਾ ਦੁਨੀਆ।
ਨੰਬਰ ਹੈਗਾ ਤੁਹਾਡੇ ਤੋਂ ਇਹਨਾਂ ਦੀ ਕੁੜੀ ਦਾ?
ਨੰਬਰ ਦੇਗਾ।
ਭਾਈ ਨੂੰ ਭਾਈ ਲਿਆ ਕੇ ਦਿੱਤਾ ਸੀ ਮੈਂ ਨੰਬਰ।
ਆ ਦੇ ਦੇ ਹੈਗਾ ਦੇ।
ਦਿਓ ਬੜਾ ਨੰਬਰ ਕੁੜੀ ਦਾ।
ਪੁੱਛਿਓ ਉਹਨਾਂ ਨੂੰ।
ਬਾਕੀ ਇੱਕ ਦੋ ਲੇਡੀ ਮੰਗਾ ਕੇ ਸਾਡੀ ਸਲਵਾਰ ਬੰਨੀ, ਸਲਵਾਰ ਲੱਥੀ ਹੋਈ, ਸਲਵਾਰ ਜਨਾਨੀਆਂ ਕੇ ਨਾ ਬੰਦ ਆ, ਕੋਈ ਗੱਲ ਨਹੀਂ, ਬੰਦ ਨੇ, ਬੰਦ ਨੇ।
ਵਾਹਿਗੁਰੂ, ਹਾਂ ਸਹੀ ਗੱਲ ਹੈ ਨਾ। ਮੈਂ ਮਾਤਾ ਕੋਈ ਗੱਲ ਨਹੀਂ, ਮਾਂ ਆਪਣੀ ਕੋਈ ਗੱਲ ਨਹੀਂ, ਮਾਤਾ ਨੂੰ ਥੋੜ੍ਹਾ ਤਾਂ ਕਰਕੇ ਬੰਦ ਹੋ ਹਨਾ। ਹੂੰ ਸੰਗ ਜੀ, ਅੱਜ ਅਸੀਂ ਆਏ ਹਾਂ ਪੱਟੀ ਸ਼ਹਿਰ ਦੇ ਵਿੱਚ ਆਏ ਹਾਂ।
ਪੱਟੀ ਸ਼ਹਿਰ
ਤੇ ਆਹ ਤੁਸੀਂ ਜਿਹੜੀ ਮਾਤਾ ਦੇਖ ਰਹੇ ਜੇ, ਇਹ ਸਾਹਮਣੇ ਪਾਰਕ ਵਾ, ਡਾਕਟਰ ਸੁਦਰਸ਼ਨ ਕੁਮਾਰ ਪਾਰਕ ਵਾ, ਨਾਲ ਦੀ ਨਾਲ ਇਸੇ ਸਿਵਲ ਹਸਪੀਟਲ ਆ।
ਪਾਰਕ ਦੇ ਸਾਹਮਣੇ।
ਤੇ ਵੇਖੋ ਇਹ ਵੀਰ ਜੀ ਹੁਣੀ ਜਿਹੜੇ ਲਾਗਲੀ ਸ਼ਾਪ ਵਾਲੇ ਵੀਰ ਜੀ ਹੁਣੀ ਆ, ਇਹ ਦੱਸਦੇ ਆ, ਡਾਕਟਰ ਸਾਹਿਬ ਦੱਸਦੇ ਆ ਕਿ ਇਹ ਭੈਣ ਨੂੰ, ਇਸ ਮਾਤਾ ਨੂੰ ਅਸੀਂ ਇਹਦੀ ਧੀ ਕੋਲ ਛੱਡ ਕੇ ਆਏ ਪਿੰਡ ਮਾਨਕਪੁਰਾ, ਸਿਰਫ ਇੱਥੋਂ 3-4 ਕਿਲੋਮੀਟਰ ਦੂਰ ਆ, ਪੱਟੀ ਮੋੜ ਲਾਗੇ। ਤੇ ਉਹਨਾਂ ਨੇ ਵੇਖੋ ਥੋੜ੍ਹੇ ਦਿਨ ਰੱਖਿਆ ਤੇ ਵਾਪਸ ਭੌਂ ਕੇ ਇਸ ਮਾਤਾ ਨੂੰ ਫੇਰ ਬਾਜ਼ਾਰ ਦੇ ਵਿੱਚ ਇੱਥੇ ਰੋਡ ਦੇ ਉੱਤੇ ਛੱਡ ਕੇ ਚਲੀ ਗਈ, ਇਹਦੀ ਸਗੀ ਧੀ। ਅੱਗੇ ਕਹਿੰਦੇ ਹੁੰਦੇ ਕਿ ਪੁੱਤ ਕਪੁੱਤ ਹੋ ਜਾਂਦੇ ਆ, ਪਰ ਹੁਣ ਮੇਰੇ ਕੋਲ ਆ ਇਹਨਾਂ 10 ਦਿਨਾਂ 'ਚ ਮੇਰੇ ਤੋਂ ਦੂਜਾ ਤੀਜਾ ਕੇਸ ਆ ਗਿਆ ਵਾ ਕਿ ਹੁਣ ਧੀਆਂ ਵੀ ਉਹ ਕਲਯੁੱਗ ਵਾਲੀਆਂ ਧੀਆਂ ਰਹਿ ਗਈਆਂ ਵਾ, ਉਹ ਸਤਯੁੱਗ ਵਾਲੀਆਂ ਉਹ ਧੀਆਂ ਨਹੀਂ ਰਹਿ ਗਈਆਂ। ਤੇ ਮਾਤਾ, ਦੂਜੀਆਂ ਧੀਆਂ ਨੂੰ ਪਤਾ ਤੂੰ ਇੱਥੇ ਰਹਿੰਦੀ ਆ?
ਪਹਿਲਾਂ ਪਤਾ ਕਿ ਉਹਨਾਂ ਨੂੰ, ਹੋਰ ਕਿਤੇ ਨਹੀਂ ਪਤਾ।
ਉਹਨਾਂ ਨੂੰ ਪਤਾ ਵਾ।
ਉਹਨਾਂ ਕੋਲ ਗਈ, ਉਹ ਵੀ ਸੁੱਟ ਜਾਂਦੇ ਆ। ਉਹਨਾਂ ਮੇਰਾ ਇੰਨਾ 1000 ਰੁਪਈਆ ਖਾ ਕੇ ਤੇ ਮੈਨੂੰ ਸੁੱਟ ਗਏ ਉੱਥੇ ਉਹ ਵੀ।
ਤੇ ਘਰ ਵਾਲੇ ਦਾ ਕੀ ਨਾਂ ਤੁਹਾਡੇ ਦਾ?
ਮਹਿੰਦਰ ਹੀ ਮਰ ਗਿਆ।
ਮਿੰਦਰ
ਕੀ ਕੰਮ ਕਰਦਾ ਸੀਗਾ?
ਜ਼ਿਮੀਂਦਾਰਾ ਕਰਦਾ ਹੀ, ਬੱਚੇ ਪਾਲਦੇ ਨੇ।
ਜ਼ਿਮੀਂਦਾਰ ਪਰਿਵਾਰ ਸੀ?
ਨਹੀਂ, ਜ਼ਿਮੀਂਦਾਰਾ ਲੱਗਾ ਹੈਗਾ।
ਅੱਛਾ, ਜ਼ਿਮੀਂਦਾਰਾਂ ਦੇ ਨਾਲ ਪਹਿਲਾਂ ਹਨਾ। ਤੇ ਮਾਤਾ, ਤੂੰ ਵੀ ਕਦੀ ਕੁੜੀਆਂ ਨੂੰ ਜਦੋਂ ਗਰੀਬੀ ਹੀ ਘਰੇ ਜਾਂ ਕਈ ਯਾਰ ਕੋਈ ਚੀਜ਼ ਦੀ ਘਾਟ ਵਾਧ ਹੋ ਜਾਂਦੀ ਕੋਈ, ਕਦੀ ਤੂੰ ਵੀ ਧੀਆਂ ਨੂੰ ਕਦੀ ਘਰੋਂ ਕੱਢਿਆ ਸੀਗਾ?
ਮੈਂ ਨਹੀਂ ਹੈਗਾ ਪੁੱਛ ਨਾ, ਮੈਂ ਤਾਂ ਨਹੀਂ ਕਰਦੀ ਰਹੀ, ਪੁੱਛ ਲਾ ਮੇਰਾ ਗੁਆਂਢੀ ਨੂੰ। ਅੰਮ੍ਰਿਤਸਰੋਂ ਮੈਂ ਚੁੱਕ ਕੇ ਇਲਾਜ ਕਰਾਉਂਦੀ ਰਹੀ ਆ। ਇੱਥੇ ਮਰ ਗਿਆ ਵਿਚਾਰਾ ਜੋਗਿੰਦਰ ਪ੍ਰਧਾਨ। ਉਹਦੇ ਕੋਲ ਕੇ ਮੈਂ ਹਸਪਤਾਲ ਦਾਖਲ ਕਰਾ, ਮੈਂ ਲਹੂ ਦਵਾਉਂਦੀ ਰਹੀ।
ਇੱਥੋਂ ਵੀਰ ਮਾੜਾ ਜਿਹਾ ਨਾ ਕੋਈ ਬ੍ਰੈਡ ਬਰੂਡ ਫੜ ਲਾ ਵਿਚਾਰੀ ਵਾਸਤੇ, ਮਾਤਾ ਵਾਸਤੇ ਕੋਈ ਉਹਦਾ ਡਬਲ ਰੋਟੀ ਫੜ ਲਾ ਵਿਚਾਰੀ ਦੀ।
ਮੈਂ ਲੈ ਕੇ ਆਵਾਂ ਨਹੀਂ ਫਿਰ?
ਹਾਂ, ਇਹਨੂੰ ਵੀਰ ਨੂੰ ਕਹਿ ਦਿੰਦੇ ਆ।
ਨਹੀਂ,
ਹਾਂ, ਇਹਨੂੰ ਕਹਿ ਦਿੰਦੇ ਆ।
ਤੁਹਾਡੇ ਕੋਲ ਹੋਣਾ ਨੰਬਰ।
ਹਾਂਜੀ, ਮੈਨੂੰ ਤਾਂ ਫਿਰ ਜਾ ਕੇ ਲਿਆਉਣਾ ਪੈਣਾ, ਭਾਜੀ ਨੂੰ ਫੜਾਤਾ ਸੀਗਾ। ਘਾਹ ਹੋ ਗਿਆ ਇਹਨਾਂ ਘਰੇ ਵੀ।
ਹੈਂ,
ਆਪਣੇ ਲਾਗੇ ਘਰ ਆ ਇਹਨਾਂ ਦਾ, ਆਹ ਗਲੀ 'ਚ ਘਰ ਆ।
ਅੱਛਾ, ਤੇ ਘਰੇ ਕੌਣ ਹੁੰਦਾ ਇਹਨਾਂ ਦੇ?
ਮੈਂ ਘਰ ਇਹਨਾਂ ਲੱਗ ਗਏ।
ਘਰੇ ਇਹਦਾ ਮੁੰਡਾ ਹੀ ਆ ਇੱਕੋ, ਇਹਦੇ ਘਰ ਵਾਲਾ ਵੀ ਮਰ ਗਿਆ ਹੈਗਾ
ਉਹ ਨਲਾਇਕ ਆ ਜੀ,
ਅੱਛਾ,
ਤੇ ਦੋ ਭਰਾ ਸੀ।
ਉਹ ਨਲਾਇਕ ਆ।
ਤੇ ਮੁੰਡਾ ਇਹਨਾਂ ਦਾ
ਇੱਕ ਮੁੰਡਾ ਮਰ ਗਿਆ, ਮੁੰਡਾ ਵੀ, ਤੇ ਇੱਕ ਮੁੰਡਾ ਹੈਗਾ, ਉਹ ਅਵਾਰਾ ਇਸ ਤਰ੍ਹਾਂ ਹੀ ਸ਼ਰਾਬ ਪੀ ਲਈ ਕਦੀ ਕੁਝ, ਘਰੋਂ ਮੈਨੂੰ ਸਾਰਾ ਕੁਝ ਕੱਢ ਕੱਢ ਕੇ ਵੇਚਤਾ ਵਾ।
ਨਸ਼ੇ ਨਸ਼ੇ ਕਰਦਾ?
ਤੇ ਹੁਣ ਪਤਾ ਨਹੀਂ ਨਾ ਕਿਹੜੀ ਇੱਧਰ ਬੈਗ ਹੈਗੀ, ਇੱਧਰ ਉਹ ਬੈਗ ਤੇ ਰਹਿੰਦਾ ਉਹ, ਮੈਨੂੰ ਯਾਦ ਹੈ ਨਾ, ਬੈਗ ਤੇ ਰਹਿੰਦਾ।
ਮੈਂ ਬਾਅਦ ਵਾਰ ਬੈਗ
ਕੁੜੀ ਦਾ ਘਰ ਦਾ ਪਤਾ
ਹਾਂਜੀ, ਕੁੜੀ ਦੇ ਪਿੰਡ ਦਾ ਵੀ ਪਤਾ, ਇੱਧਰ ਇਹਦੀ ਦੋਧੀ ਆ ਸੰਗਲ ਬਸਤੀ।
ਨਹੀਂ? ਦੋਤੀ ਨੂੰ ਆਪਾਂ ਕੀ ਆਖਣਾ ਵਾ ਜਦੋਂ ਕੁੜੀਆਂ
ਹਾਂਜੀ
ਮਾਨਕਪੁਰੇ ਆ, ਮਾਨਕਪੁਰੇ।
ਨਹੀਂ। ਮਾਨਕਪੁਰੇ ਘਰ ਦਾ ਪਤਾ ਇਹਦੇ ਮਾਤਾ ਦਾ?
ਹਾਂਜੀ ਹਾਂਜੀ,
ਚੱਲੀਏ।
ਇਹਨੇ ਆਪ ਹੀ ਲੈ ਜਾਣਾ।
ਚਲੇ।
ਨਾ, ਮੈਂ ਨਹੀਂ ਜਾਣਾ।
ਆਹੋ।
ਉਹਨੇ ਮੈਨੂੰ ਬੋਲ ਜਵਾਬ ਬੜੇ ਕੀਤੇ ਆ।
ਉਹ ਭੱਠੇ ਦੇ ਲੱਗੇ ਪਤਾ ਲੱਗ ਜਾਣਾ ਇਹਨਾਂ ਨੂੰ।
ਆਂਦੀ ਪ੍ਰਿਆ ਆ ਜਾਂਦੀ ਆ, ਖੱਚ ਨੂੰ ਕੋਈ ਚੱਲਦਾ ਨਹੀਂ, ਮੇਰੇ ਕੋਲ ਆ ਜਾਂਦੀ। ਮੈਨੂੰ ਗਾਲਾਂ ਕੱਢ ਕੇ ਕੱਢਿਆ ਨੇ। ਤੇਰਾ ਚਲਦੀ ਵੀ ਹੁੰਦੀ ਖਵਾ ਕੇ ਕਰਾਈ।
ਤੇ ਫਿਰ ਵੀਰ ਜੀ ਸੌਂਦੀ ਸੌਂਦੀ ਵੀ ਇੱਥੇ ਰੋਡ ਤੇ ਹੀ ਆ?
ਅੱਜ ਹੀ ਆਈ ਵੀਰ ਜੀ, ਪਹਿਲਾਂ ਨਹੀਂ ਗੁਰਦੁਆਰੇ ਤੁਹਾਨੂੰ ਕਿਹਾ ਸੀ, ਇਹ ਨਾ
ਅੱਜ ਹੀ ਚਲੇ ਜਾਂਦੇ ਨਾ, ਅੱਜ ਹੀ ਆਏ ਆ।
ਅੱਛਾ
ਗੁਰਦੁਆਰੇ ਸੌਂਦੀ, ਗੁਰਦੁਆਰੇ ਸੇ ਇਹਨੂੰ ਰੱਖਿਆ ਸੀ 20 ਕੁ ਦਿਨ।
ਅੱਛਾ।
ਬਾਅਦ ਚ ਇਹ ਕਈ ਠੰਡ ਬੜੀ ਤੇ ਅਸੀਂ ਕਿਹਾ
ਨਹੀਂ, ਇਹ ਤਾਂ ਵੀਰ ਜੀ ਪਹਿਲਾਂ ਵੀ ਇੱਥੇ ਸੀਗੀ ਮਾਤਾ, ਪਹਿਲਾਂ ਵੀ ਪਾਰਕ ਦੇ ਵਿੱਚ ਹੀ।
ਪਹਿਲਾਂ ਘਰੇ ਸੌਂਦੀ ਹੁੰਦੀ ਆ ਕੇ,
ਹਾਂਜੀ
ਪਾਰਕ ਚ ਨਹੀਂ, ਇੱਥੇ ਸੌ ਜਾਂਦੀ ਹੁੰਦੀ ਸੀ।
ਘਰ ਮੀਂਹ ਮੂੰਹ ਪਏ ਨਾ ਆਹ ਲਾਗੇ ਗੁਆਂਢੀ ਆ ਗਏ ਇਹਨਾਂ ਦੇ, ਇਹਨਾਂ ਨੂੰ ਸਾਰੀ ਗੱਲ
ਛੱਤ ਛੁੱਤ ਡਿੱਗ
ਹਾਂਜੀ
ਦਾ ਪਤਾ।
ਪਈ ਨਾ ਸਾਰਾ ਕੁਝ।
ਭੈਣ, ਸਤਿ ਸ਼੍ਰੀ ਅਕਾਲ। ਮਾਤਾ ਜੀ, ਇਹਨਾਂ ਦੇ ਧੀਆਂ ਦਾ ਨੰਬਰ ਮਿਲ ਜੂ ਇਹਨਾਂ ਦੀ ਦਾ?
ਉਹ ਭਰਾਵਾ ਆਂਦੀਆਂ ਸੀ ਥਾਂ ਵੇਚਣਾ, ਉਹ ਤਦ ਨਹੀਂ ਆਉਂਦੀ।
ਥਾਂ ਤੇ ਅੱਛਾ।
ਇਹਦਾ
ਆਹੋ, ਆਂਦੀਆਂ ਥਾਂ ਅਸੀਂ ਆਖਿਆ ਅਸੀਂ ਥਾਂ ਨਹੀਂ ਵੇਚਣ ਦੇਣਾ, ਤੂੰ
ਥਾਂ ਨੀ ਮੈਂ ਵੇਚਣ ਦੇਣਾ।
ਅਸੀਂ ਕਿਹਾ ਵੀ ਅਸੀਂ ਨਹੀਂ
ਤੇ ਨਹੀਂ,
ਆਉਂਦੀਆਂ ਨੀ।
ਵੇਚਣ ਦੇਣਾ ਜਿੰਨਾ ਚਿਰ ਅਸੀਂ
ਤੁਸੀਂ ਜੇ ਥਾਂ ਹੈਗਾ ਵਾ, ਤੁਸੀਂ ਤਾਂ ਨਹੀਂ ਧੀਆਂ ਨੂੰ ਸਾਂਭਣ ਡਈਆਂ, ਤੇ ਜਦੋਂ ਥਾਂ ਵੇਚਤਾ ਤੇ ਉਦੋਂ ਕਿਹਨੇ ਸਾਂਭਣਾ?
ਉਹ ਆਂਦੀਆਂ ਥਾਂ ਹੈਗਾ ਥਾਂ ਇਹਦਾ ਹੋਵੇ, ਮੋਟਰ
ਘਰ ਕਮਰੇ ਵੀ ਹੈਗੇ, ਕਮਰੇ ਪਏ ਹੋਣੇ ਆ।
ਹੁਣ ਵੀ ਇਹੋ ਗੱਲ ਆਂਦੀ ਪੁੱਤ ਵੇ, ਮੈਂ ਸੱਚੀ ਗੱਲ,
ਹਾਂ,
ਹਾਂਜੀ, ਦੋ ਕਮਰੇ ਆ,
ਕਮਰਾ ਡਿੱਗ ਪਿਆ, ਗਾਡਰ ਲਾ ਲਿਆ ਉਹਨਾਂ।
ਮੈਂ ਨੀ ਝੂਠ ਮਾਰਦੀ।
ਕਮਰੇ ਟੀਨਾਂ ਦੇ ਹੀ ਆ।
ਆਂਦੀ ਆ ਥਾਂ ਵੇਚਦੇ ਤੇ ਮੇਰੇ ਕੋਲ ਆ ਜਾ।
ਕੌਣ ਆਂਦੀ?
ਕੁੜੀ ਇਹਦੀ
ਬੁੜੀ ਆ ਆ ਉਹਨੇ ਕਰਜ਼ਾ ਚੜਾਇਆ ਆ, ਉਹਨੇ ਐਸਡੀ ਲਈ, ਕੋਈ ਐਸਡੀ ਲਈ, ਮੈਨੂੰ ਅੰਦਰ ਨਹੀਂ ਵੜਨ ਦਿੱਤਾ ਤੇ ਮੈਂ ਬਾਹਰ ਸੌਂਦੀ ਰਹੀ ਅੰਦਰ ਜਾਮ ਨੂੰ ਆ ਤੇ ਥੱਲੇ ਪਾਲਾ ਮੈਨੂੰ ਲੱਗਦਾ।
ਅੱਛਾ, ਥਾਂ ਵੇਚਦੇ ਤੇ ਮੇਰੇ ਕੋਲ ਆ ਜਾ। ਮੈਂ ਰਾਮ ਅੱਜ ਕਦੋਂ ਕੁ ਛੱਡ ਕੇ ਗਈਆਂ ਤੁਹਾਨੂੰ?
10 ਕੁ ਵਜੇ
ਸਵੇਰ ਦੀ ਆਈ,
ਸਵੇਰ ਦੀ ਬੈਠੀ ਹੈ।
ਅੱਛਾ,
ਸਵੇਰ ਦੀ ਇੱਥੇ ਬੈਠੀ ਵਿਚਾਰੀ।
ਛੱਡ ਕੇ ਕਿੱਥੇ ਗਈਆਂ?
ਆ ਵੇਖ ਲਓ ਤਾਂ
ਘਰੇ ਕਿ ਇੱਥੇ ਛੱਡ?
ਇੱਥੇ ਇੱਥੇ ਤਾਰ ਜਾਂਦੀ,
ਇੱਥੇ ਛੱਡ ਜਾਂਦੀਆਂ ਵਾ।
ਰੇਹੜੀ ਤੇ ਰੇਹੜੀ ਲਈ ਕੇ ਤੇ ਇੱਥੇ ਛੱਡ ਗਈ ਆ।
ਇੱਥੇ ਤਾਰ ਜਾਂਦੀ।
ਹੂੰ।
ਇੱਕ ਮੁੰਡਾ ਵੀ ਆਇਆ ਵਾ ਬਾਬਾ ਜੀ।
ਉਹ ਨਸ਼ਾ ਬੜਾ ਕਰਦਾ, ਉਹਨੇ ਤਾਂ ਮੋਟਰ ਕੱਢ ਕੇ ਵੇਚਤੀ ਆ,
ਆ ਨਸ਼ੇ ਬੜੇ ਕਰਦਾ, ਸਭ ਕੁਝ ਵੇਚਤੀ ਆ ਉਹਨਾਂ ਨੇ, ਸਭ ਕੁਝ ਵੇਚਤਾ ਨੇ।
ਪੰਜ ਆਸਰੇ ਮੈਂ ਬੜਾ ਪਾਣੀ ਵੀ ਨਹੀਂ ਹੈਗਾ, ਮੈਂ ਕਾਹਦੇ ਆਸਰੇ
ਮੋਟਰ ਮੋਟਰ ਲੈ ਕੇ ਵੇਚ ਗਏ ਉਹ।
ਵਧੀਆ ਵਧੀਆ, ਧੰਨਵਾਦ।
ਪਿਓ।
ਬੜਾ ਵਿਚਾਰੀ ਦਾ ਮੰਦਾ ਹਾਲ ਹੈ।
ਉਹ ਇੱਕ ਦੋ ਮੁੰਡੇ ਸੀ, ਇੱਕ ਮਰ ਗਿਆ ਸ਼ਰਾਬ ਪੀ ਕੇ, ਇੱਕ ਹੈਗਾ ਏ।
ਨਹੀਂ, ਥਾਂ ਵੇਚ ਕੇ ਤੇ ਮਾਂ ਫਿਰ ਵਿਚਾਰੀ ਕਿੱਥੇ ਰਹੂਗੀ ਬਾਅਦ ਚ?
ਮਾੜੀ ਗੱਲ ਆ।
ਉਹ ਗੱਲ ਹੈ ਨਾ,
ਹਾਂ,
ਇਹੀ ਗੱਲ ਦੀ ਤੇ ਮੇਰੀ ਬਹਿਸ ਹੋਈ, ਅਸੀਂ ਗਏ ਸੰਗਲ ਬਸਤੀ ਦੋਵੇਂ ਭੈਣ ਭਰਾ।
ਉਹ ਗੱਲ ਹੈ।
ਹਾਂਜੀ
ਮੈਂ ਕਿਹਾ ਕਿੰਦਰ, ਤੇਰੀ ਮੰਮੀ ਨੂੰ ਮੁੰਡਾ ਉਹ ਡਾਕਟਰ ਵੀ ਕਿਤੇ ਕੱਲ ਦੇਣ ਲੱਗੇ ਆ ਕਿੱਦਾਂ ਆ?
ਹਾਂਜੀ।
ਆਂਦੀ ਮੈਨੂੰ ਉਹ ਕਹਿ ਕੇ ਗਈ ਵੀ ਥਾਂ ਵੇਚ ਦੇ। ਮੈਂ ਕਿਹਾ ਕਿੰਦਰ, ਇਸ ਗੱਲ ਦੀ ਤੂੰ ਗਵਾਹ ਵਾਂ ਵੀ ਥਾਂ ਵੇਚ ਕੇ ਤੂੰ ਇਹਨੂੰ ਸਾਂਭੇਗੀ? ਉਹਨੇ ਕਿਹਾ ਮੈਂ ਸਾਂਭ ਨਹੀਂ ਸਕਦੀ, ਮੈਂ ਥਾਂ ਵੇਚਣਾ, ਮੈਂ ਕਰਜ਼ਾ ਲਾਉਣਾ ਮੁੰਡੇ ਦੇ ਵਿਆਹ ਦਾ। ਮੈਂ ਕਿਹਾ ਅਸੀਂ ਥਾਂ ਨਹੀਂ ਵੇਚਣ ਦੇਣਾ।
ਹਾਂ,
ਇਹ ਸਾਡੇ ਛਿੱਤਰ
ਨਹੀਂ, ਜੇ
ਉਹ ਡਾਕਟਰ ਨੂੰ ਨੰਬਰ ਲਿਆ ਕੇ
ਲਾ
ਮਾਂ ਮੈਂ ਲੈ ਗਿਆ ਤੇ ਮੈਂ ਕਿਸੇ ਨੂੰ ਵੜਨ ਵੀ ਨਹੀਂ ਦੇਣਾ ਉੱਥੇ।
ਦਿੱਤਾ ਮੈਂ, ਉਹ ਨੰਬਰ ਉਹ ਡਾਕਟਰ ਨੂੰ ਮੈਂ ਲਿਆ ਕੇ
ਆਹੋ,
ਥਾਂ ਵੇਚਣ ਦੀ
ਦਿੱਤਾ ਉਹ ਮੁੰਡੇ ਨੂੰ,
ਹਾਂ,
ਚਲਾਓਗੀ ਤੇ ਖਾ ਕੇ ਹੀ ਜਾਊ।
ਉਹ ਵੜ ਕੇ ਵਿਖਾ ਉੱਥੇ
ਨਾ ਤੁਸੀਂ ਥਾਂ ਲੈ ਕੇ ਲੈ ਜਾਓ।
ਸਹੀ ਗੱਲ ਆ।
ਉਹਦੇ ਗਾਂ ਜਵਾਈ ਦਾ ਵੀ। ਅਸੀਂ ਗਏ ਦੋਵੇਂ ਭੈਣ ਭਰਾ ਰਾਤ, ਉਹਦੀ ਸਕੂਟਰੀ ਲੈ ਕੇ ਗਏ ਮੁੜ ਕੇ।
ਨਹੀਂ ਬਾਬੇ, ਕਿ ਕੋਈ ਸ਼ਰਮ ਨਾ ਆਈ ਹੋਊਗੀ? ਆਪਾਂ ਤੇ ਕੋਈ ਕੁੱਤੇ ਨੂੰ ਵੀ ਕਿਤੇ ਤਾਰਨਾ ਹੋਵੇ ਨਾ, ਉਹ ਵੀ ਗੁਰਦੁਆਰਾ ਵੇਖੀਦਾ ਵੀ ਕਿਤੇ ਲਾਗੇ ਗੁਰਦੁਆਰਾ ਹੈਗਾ, ਕਿਤੇ ਉੱਥੋਂ ਵਿਚਾਰਾ ਦੁੱਧ ਦੱਧ ਪੀ ਲੂਗਾ।
ਆ ਉਹ ਮੈਂ ਗੱਲ ਕਰਨ ਡਿਆ। ਹਾਂ,
ਤੇ ਆਪਦੀ ਮਾਂ ਨੂੰ ਕਿਹਦੇ ਆਸਰੇ ਇੱਥੇ ਤਾਰ ਕੇ ਗਈ ਹੈ ਚੌਂਕ 'ਚ?
ਹਾਂ, ਵੇਖ ਲਓ, ਆ ਗਾਂਹ ਠੰਡ ਸਾਰਾ ਗਈ, ਠੰਡ ਦੇ ਵਿੱਚ ਕਿੱਡਾ ਮੁਸ਼ਕਲ ਹੋਣਾ ਇਹਦਾ।
ਹਾਂ,
ਮੈਂ ਨੀ ਸਰੀਰ ਕੰਬਣ ਡਿਆ ਵਾ, ਇੱਕ ਲੱਤਾਂ ਦਾ ਥਲੀ ਤੁਰਿਆ ਜਾਂਦਾ।
ਉਹ ਮੈਂ ਲੰਘ ਗਿਆ ਜੀ। ਕੋਈ ਨਹੀਂ, ਕੋਈ ਨਹੀਂ ਮਾਤਾ,
ਥਾਂ ਤੂੰ ਤੇ ਇਹਦਾ ਹੈਗਾ ਪੋਤਾ ਹੋਵੇ ਗਲੀ 'ਚ, ਤੁਹਾਨੂੰ ਵਿਖਾ ਦਿੰਦੇ, ਕੋਈ ਗੱਲ ਨਹੀਂ।
ਉਹ ਨਹੀਂ ਲੋੜ ਹੀ ਨੂੰ ਆਪਾਂ
ਥਾਂ ਦਾ ਕੀ ਵੇਖਣਾ ਮੈਂ?
ਤਾਂ ਮੈਂ ਕੀ ਵੇਖਿਆ, ਮੰਜਾ ਨੀ ਹੈਗਾ, ਪਾਣੀ ਨੀ ਹੈਗਾ।
ਹਾਂ, ਉਹਦਾ ਕੀ ਵੇਖਣਾ, ਉਹਦੇ ਗਿਆ ਗੁਜ਼ਰਾ, ਉਹਦਾ ਆਪਾਂ ਨਹੀਂ, ਮੇਰੇ ਪਤਾ ਹੀ ਨਹੀਂ ਆ।
ਅੱਗੇ ਵੀ ਇੱਥੇ ਹੀ ਸੁੱਟ ਕੇ ਵਿਚਾਰੀ ਨੂੰ, ਮੈਂ ਕਿਹਾ ਨਾ ਤਰ ਕੇ ਜਾਓ, ਰਹੂਗੀ ਕਿੱਥੇ, ਨੂੰ ਰੋਟੀ ਕੌਣ ਦਊ? ਉਹ ਆਂਦੇ ਸਾਡਾ ਤੇ ਆਪ ਨਹੀਂ ਸੌਂਦਾ ਥਾਂ ਹੈਗਾ, ਅਸੀਂ ਲਾਹ ਚੱਲੇ, ਲਾਹ ਚੱਲੇ।
ਕੋਈ ਨੰਬਰ ਮਿਲੇ ਨਾ ਉਹਨਾਂ ਦਾ, ਜਾਂ ਆਪਾਂ ਉਹਦੇ ਘਰੇ ਘਰ ਤੇ ਚੱਲ ਉਹਦੇ ਕੀ ਜਾਣਾ।
ਆਹ ਨੰਬਰ ਡਾਕਟਰ ਹੈਗਾ ਨੀ ਤੈਨੂੰ ਦਿੱਤਾ?
ਉਹ ਨੰਬਰ ਲੱਭਣ ਨਹੀਂ ਰਿਹਾ, ਮੈਂ ਰੱਖਿਆ ਸੀ ਨੰਬਰ।
ਹਾਂ,
ਪਰਚੀ ਜੀ ਹੀ ਐਡੀ ਕੁ ਵੇਖ ਜੇ ਹੈਗੀ ਤਾਂ ਵੇਖ ਹੈਗੀ ਤੇ
ਵੇਖ ਲੈ ਕਿਤੇ
ਮਾਨਕ ਪਰੇ
ਉਹਨੇ ਨੀ ਗੱਲ ਨੂੰ ਆਉਣਾ, ਮੈਨੂੰ ਪਤਾ ਆ।
ਪਰਚੀ ਮੈਂ ਤੇਰੀ ਗੱਲ ਕਰਾ ਦਿੰਨੀ।
ਉਹ ਬੜੀ ਜਨਾਨੀ ਦਾ ਕਰ ਰਿਹਾ।
ਮਾਤਾ ਗੱਲ
ਉਹਨੇ ਤਾਂ ਜਿਹੜਾ ਹੈਗਾ ਨਾ ਹੱਥ, ਉਹਦੇ ਕੋਲ 6000 ਦੇ ਲੰਮ ਨਿਕਲ ਕੰਬਲ ਤੇ ਕੁੜੀ ਨੂੰ ਦਿੱਤੇ ਆ। ਉਹ ਤਾਂ ਕਰਜੈਨ ਖਾਚਾ ਹੀ ਨਹੀਂ ਹੋਈ, ਕੋਈ ਹਿਸਾਬ ਨਹੀਂ ਗੀ।
ਨਹੀਂ ਮਾਤਾ, ਦੂਜੀਆਂ ਧੀਆਂ ਵੀ ਨਹੀਂ ਸਾਂਭਦੀਆਂ?
ਨਹੀਂ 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 ਪੁੱਤ, ਨਹੀਂ
ਨਾ, ਕੋਈ ਨਹੀਂ।
ਇੱਕ ਵੀ ਨਹੀਂ ਸਾਂਭਦੀ?
ਸਾਂਭਣਾ, ਜਵਾਬ ਦਿੱਤਾ ਉਹਨਾਂ ਨੇ ਕਹਿ
ਮਿਲਦਾ।
ਜਵਾਬ ਤੇ ਨਾ ਦਿੱਤਾ ਹੈ।
ਇੱਕ ਨੂੰ ਅਸੀਂ ਆਖਿਆ ਇੱਥੇ ਆ ਜਾ, ਤੇਰੇ ਨਿਆਣੇ ਨਿੱਕੇ ਨਿੱਕੇ ਕਿਰਾਏ ਤੇ ਆ, ਲਾਲੂ ਘੁੰਮਣਾ। ਉਹਨੇ ਕਿਹਾ ਨਾ, ਮੈਂ ਇੱਥੇ ਨਹੀਂ ਆਉਣਾ,
ਦੱਸ,
ਮੁੰਡਾ ਨਹੀਂ ਸਾਂਭਦਾ ਇਹਦਾ ਤੇ
ਇਹਨੂੰ ਨਹੀਂ ਸਾਂਭ ਸਕਦੀ।
ਉਹ ਆਪਣੇ ਆਪ ਨੂੰ ਸਾਂਭਣ ਡਿਆ ਵਾ, ਆਪ ਦੱਸੇ ਸਭ ਤੋਂ ਨੇ ਸਾਂਭਣਾ ਨੂੰ।
ਮੁੰਡਾ ਬਹੁਤ ਨਸ਼ਾ ਕਰਦਾ, ਨਸ਼ਾ ਬੜਾ ਕਰਦਾ ਇਹਦਾ ਇਹਦਾ ਤੇ ਪੁੰਨ ਹੀ ਆ ਭਰਾਵਾ।
ਉਹ ਆ ਸ਼ਰਾਬ ਸ਼ਰੂਬ ਪੀ ਕੇ ਜਿੱਥਾ
ਨਹੀਂ ਨਹੀਂ, ਕੋਈ ਗੱਲ ਨਹੀਂ ਇਹ।
ਮੈਂ ਤਾਂ 12 ਸਾਲ ਧੱਕੇ
ਵਿਚਾਰੀ ਦੀ ਪਿਲਛਣ ਪੁਲਛਣ ਜਿਹੜੀ
ਮੈਂ ਨਾ ਤੁਸੀਂ
ਖਾਂਦੇ ਰਹੇ।
ਮਿਲਦੀ ਉਹ ਵੀ ਖਾ।
2-4 ਦਿਨਾਂ ਤੱਕ ਵੇਖੋ ਜੀ ਇਹਨਾਂ ਨੂੰ ਵੀ ਇਹ ਉਹੀ ਮੈਡਮ ਉਹੀ ਮਾਤਾ।
ਮਾਤਾ, ਕਿੰਨਾ ਚਿਰ ਹੋ ਗਿਆ ਤੈਨੂੰ ਏਦਾਂ ਧੱਕੇ ਖਾਂਦੀ ਨੂੰ?
ਹੋ ਗਿਆ 2 ਸਾਲ।
ਮਹਿੰਦਰ ਮਰੇ ਨੂੰ ਕਿੰਨਾ ਚਿਰ ਹੋ ਗਿਆ?
2 ਸਾਲ ਹੋ ਗਏ।
ਬਾਬਾ ਚਿਰ ਹੋ ਗਿਆ ਬਾਬਾ ਜੀ, ਹੋ ਗਿਆ ਨਾ।
ਲੱਤਾਂ ਖਲੋਤੀਆਂ ਜਦੋਂ ਤੋਂ ਉਹ ਤਾਂ ਮੇਰੇ ਧੱਕੇ ਵੱਜਣ ਲੱਗ ਪਏ।
ਅੱਜ ਵਿਚਾਰੀ ਕਹਿੰਦੀ ਮੈਂ ਰੋਟੀ ਨਹੀਂ ਖਾਧੀ।
ਜਦੋਂ ਇਹਦਾ ਘਰ ਵਾਲਾ ਜਿੰਦਾ ਸੀ ਨਾ, ਇਹਨੂੰ ਰੋਟੀ ਵੀ ਦਿੰਦਾ ਰਿਹਾ, ਮੰਜੇ ਤੇ ਲੀੜਾ ਲੱਤਾ ਤੋਂ ਪਿਆ ਵੀ, ਉਹ ਵਿਚਾਰਾ ਮਰ ਗਿਆ, ਉਦੋਂ ਦੀ ਏਦਾਂ ਹਾਲ।
ਆ ਲਓ ਜੀ।
ਆਹ ਨੰਬਰ ਉਹਨਾਂ ਦਾ ਸਾਜਣ ਮਾਨਕਪੁਰਾ।
ਉੱਪਰਲਾ ਦੀ ਕੁੜੀ ਦਾ ਨੰਬਰ, ਉੱਪਰਲਾ ਉਹਦਾ ਦੋਤੇ ਦੀ ਵਾਰੀ।
ਆ ਫੋਨ ਦੇ ਕੇ
ਕੋਈ ਨਹੀਂ ਕਰ।
ਮੈਂ ਤਾਂ ਕਦਾ ਮੋਦਾ ਮਰ ਜੇ ਤੁਹਾਨੂੰ ਪਤਾ ਲੱਗੇ ਵੀ ਕੀ।
ਸਾਜਣਾ ਉਹਦੇ ਮੁੰਡੇ ਦਾ ਨਾਂ ਨੂੰ ਕਿ ਸਾਜਣਾ ਆਪਣੀ ਮੰਮੀ ਨਾਲ ਗੱਲ ਕਰਾ।
ਇਹ ਚ ਰਿਕਾਰਡਿੰਗ ਹੈਗੀ ਆ?
ਇਹ ਜਿਹੜੇ ਸਾਹ ਦਾ ਵੀ ਕੋਈ
ਔਨ ਕਰੀ, ਲੌਕ ਖੋਲੀ।
ਆਂਦੀ ਮੇਰੇ ਕੋਲ ਰੋਜ਼ ਆਉਂਦੇ, ਹੁਣ ਆਈਆਂ ਮੈਂ ਛਿੱਤਰ ਮਾਰ ਕੇ ਕੱਢਣਾ।
ਕੀ ਕਹਿੰਦੀ?
ਹੁਣ ਨਹੀਂ ਹੁਣ ਆਈ ਮੈਂ ਛਿੱਤਰ ਮਾਰ ਕੇ ਤੈਨੂੰ ਕੱਢਣਾ।
ਮਾਨਕਪੁਰੇ ਵਾਲੀ ਕੁੜੀ ਆਂਦੀ?
ਆਹੋ।
ਕੀ ਨਾਂ ਉਹਦਾ?
ਨੰਬਰ ਆ ਜਿਹਦਾ
ਕਿੰਦਰ।
ਕਿੰਦਰ।
ਬੜੀ ਬਦਮਾਸ਼ ਆਈ ਦੀ ਕੁੱਬੀ ਜੀ ਆ
ਸਾਜਣਾ ਉਹਦੇ ਦੋਤੇ ਦਾ ਨਾਂ,
ਨਹੀਂ, ਆ ਕੌਣ ਫੋਨ ਚੁੱਕੂਗਾ?
ਠੱਗੀ।
ਉਹਦਾ ਸਾਜਨ।
ਦੋਤਾ ਸਾਜਨ।
ਆਹੋ, ਉਹਨੂੰ ਲਾਓ।
ਆਪਣਾ ਆਪਣੀ ਮੰਮੀ ਨਾਲ ਗੱਲ।
ਉਹਨੂੰ ਕਹ ਸਾਜਨ ਕਿੰਦਰ ਨਾਲ ਗੱਲ ਕਰਾ।
ਹਾਂ।
ਉਹਨੂੰ ਪਹਿਲੇ ਆਖੀ ਵੀ ਮੈਂ ਗਾਹਕ ਆਇਆ ਥਾਂ ਦਾ, ਫੇਰ ਉਹਨੇ ਤੇਰੇ ਨਾਲ ਗੱਲ ਕਰਨੀ। ਉਹਨੂੰ ਕਹੀ ਥਾਂ
ਆਹੋ ਆਹੋ।
ਨਹੀਂ, ਮੈਂ ਘਰੇ ਚੱਲ ਜੂੰਗਾ ਲੈ ਕੇ।
ਲੈਣਾ ਗਾਹਕ ਆਇਆ।
ਉਹ ਮੋਨੀ ਘਰੇ ਚੱਲ ਜਾਂਗੇ ਲੈ
ਹਾਂ।
ਹਾਂ ਹਾਂ
ਕੇ ਘਰ ਉਹਨਾਂ ਦੇ।
ਜਿਆਦੀ ਗੱਲ ਫਿਰ ਤੁਹਾਡੇ ਨਾਲ ਹੀ ਘਰੇ ਚੱਲ ਜਾਂਗੇ, ਹੋਰ ਕੀ ਕਰਨਾ।
ਦੱਸ ਫਿਰ ਕੀ ਆ, ਨਾਲ ਚੱਲ ਜਾਂਗਾ।
ਹਾਂਜੀ, ਸਾਜਨ ਵੀਰ ਬੋਲਦਾ ਜੀ? ਆ ਸਾਜਨ ਵੀਰ, ਅਸੀਂ ਪੱਟੀ ਤੋਂ ਬੋਲਦੇ ਆ, ਸੰਸਥਾ ਤੋਂ ਬੋਲਦੇ ਆ।
ਹਾਂਜੀ।
ਤੇ ਮੰਮੀ ਆਪਣੀ ਨਾਲ ਗੱਲ ਕਰਾਈ ਮਾੜੀ ਜੀ।
ਹੈਲੋ।
ਹਾਂ ਭੈਣੇ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਮ ਹੈ? ਕਸ਼ਮੀਰੋਂ। ਤੇ ਭੈਣੇ, ਆ ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਨੇ?
ਹੈਂ?
ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਆ? ਕਸ਼ਮੀਰ ਕੌਰ ਤੁਹਾਡੇ ਕੀ ਲੱਗਦੇ ਪੱਟੀ ਵਾਲੇ? ਹੈਂ?
ਬੀਬੀ।
ਬੀਬੀ ਹੈ ਤੁਹਾਡੀ? ਅੱਛਾ, ਤੇ ਹੁਣ ਕਿੱਥੇ ਨੇ ਉਹ?
ਉਹ ਇੱਥੇ ਆਈ ਪੱਟੀ।
ਅੱਛਾ, ਕੌਣ ਲੈ ਕੇ ਛੱਡ ਕੇ ਗਿਆ?
ਹਾਂ।
ਕੌਣ ਛੱਡ ਕੇ ਗਿਆ?
ਉਹ ਮੇਰੇ ਭਰਾਵਾ ਛੱਡ ਕੇ ਗਿਆ।
ਪ੍ਰਾਹੁਣਾ ਕਿੱਥੇ ਛੱਡ ਕੇ ਗਿਆ ਵਾ ਪੱਟੀ? ਦੱਸਿਓ ਮਾੜਾ ਜਿਹਾ। ਹੈਲੋ, ਮੈਂ ਕਿਹਾ ਪੱਟੀ ਛੱਡ ਕੇ ਕਿੱਥੇ ਗਿਆ, ਦੱਸਿਓ ਮਾੜਾ ਜਿਹਾ।
ਘਰੇ ਤੇ ਘਰੇ ਛੱਡ ਕੇ ਗਿਆ।
ਘਰੇ ਛੱਡ ਕੇ ਗਿਆ? ਪੁੱਛਿਓ ਭਲਾ ਮਾੜਾ ਜਿਹਾ ਉਹਨਾਂ ਨੂੰ, ਘਰੇ ਕਿਹਦੇ ਕੋਲ ਛੱਡ ਕੇ ਗਿਆ ਵਾ?
ਪਤਾ ਨੀ ਕੋਈ
ਮਾਰੇ ਘਰੇ ਛੱਡ ਕੇ ਗਿਆ?
ਨਹੀਂ, ਸੜਕ ਤੇ ਸੁੱਟ ਕੇ ਭੱਜ ਗਏ ਉੱਥੇ ਵਾਲੇ।
ਇੱਥੇ।
ਮੈਂ ਝੂਠ।
ਭੈਣੇ, ਦੱਸਿਓ ਮਾੜਾ ਜਿਹਾ, ਘਰੇ ਕਿੱਥੇ ਛੱਡ ਕੇ ਗਿਆ ਉਹ?
ਮੈਂ ਅੱਜ ਦੇਖਦਾ ਮੈਂ ਸੜਕ ਤੇ ਵੇਖਣਾ।
ਹਾਂਜੀ।
ਜਾ ਕੇ ਕੱਚੀ ਹੁੰਦੀ ਹੈ ਨਾ, ਸਾਨੂੰ ਏਦਾਂ ਕਰਾਇਆ ਵੀਰੇ ਨੇ ਕਿ ਸਾਨੂੰ ਇਹਦਾ ਜੀਣਾ ਹਰਾਮ ਕੀਤਾ ਨੇ ਸਾਡਾ।
ਅੱਛਾ, ਤੁਹਾਡੀ ਸਗੀ ਮਾਂ ਵਾ ਇਹ?
ਹਾਂ, ਸਹੀ ਹੋਣਾ ਤਾਰ ਕੇ ਦੇ ਵਿੱਚ ਇਹਨੇ ਤੇ ਮਾਰੇ ਸਪਾਇਆਂ ਨੂੰ ਕੋਈ ਹਿਸਾਬ ਨਹੀਂ।
ਕੀ ਨਹੀਂ, ਤੁਹਾਨੂੰ ਕੀ ਦਿੱਕਤ ਦੇਣ ਡਿਆ ਹੁਣ ਇਹ?
ਵੰਡ ਕਟਾਉਂਦੇ ਰਹੇ ਸਾਨੂੰ ਇਹ ਬੁੱਢੜੀ। ਹੁਣ ਆਪੇ ਤੇਰੇ ਛੱਡ ਕੇ ਉਹਨੂੰ ਸੜਕ ਤੇ ਬਹਿਣਾ, ਸੜਕ ਤੇ ਬਵੇ ਤੇ ਤਾਂ।
ਨਹੀਂ, ਕਿਉਂ? ਤੁਹਾਡੀ ਮਾਂ ਵਾ, ਤੁਹਾਨੂੰ ਕਦੀ ਸੜਕ ਤੇ ਸੁੱਟਿਆ ਸੀ ਇਹਨਾਂ ਨੇ?
ਮੁੜਾ ਇਹ ਬਥੇਰਾ ਸਾਹ ਪੂਰਾ ਏ ਇੱਥੇ ਤਾਂ ਸਾਡਾ ਅੰਦਰ ਅੰਦਰ ਇੱਥੇ ਤਾਂ ਇਹਨੂੰ ਕਿੱਥੇ ਟਾਲ ਗਈ।
ਅੱਛਾ, ਤੇ ਭੈਣ ਮਾਂ ਵਾ ਤੁਹਾਡੀ, ਤੁਹਾਨੂੰ ਜੰਮਿਆ ਤੇ ਤੁਸੀਂ ਪਾ ਨਹੀਂ ਸਕਦੇ ਇਹਨੂੰ? ਹੈਲੋ, ਹੈਲੋ, ਹਾਂਜੀ।
ਤੁਹਾਨੂੰ ਦੁੱਖ ਹੈ ਤੇ ਸਾਡੇ ਕੋਲ ਸਾਂਭੀ ਜਾਂਦੀ, ਸਾਡੇ ਕੋਲ ਸਾਂਭੀ ਜਾਂਦੀ, ਜਿੰਨਾ ਸਾਂਭ ਦਿੱਤਾ ਸਾਂਭ ਦਿੰਦਾ।
ਲੱਖ ਲੱਖ ਦੀ ਲਾਹਨਤ ਭੈਣਾ ਤੁਹਾਡੇ ਤੇ ਫਿਰ ਤਾਂ, ਜੇ ਸਾਡੇ ਤੋਂ ਨਹੀਂ ਸਾਂਭੀ ਜਾਂਦੀ। ਠੀਕ ਆ, ਤੇ ਥਾਂ ਥਾਂ ਸਾਂਭਣਾ ਆਉਂਦਾ ਵਾ ਤੇ ਮਾਂ ਨਹੀਂ ਸਾਂਭਣੀ ਆਉਂਦੀ।
ਆਹ ਸਾਰੇ ਬਾਹਰ ਢੋਆ ਮਾਰਨਾ ਖਾਂਦਾ।
ਬਸ ਜਗ੍ਹਾ ਸਾਹਮਣੇ ਹੋ, ਇਹ ਗੱਲ ਵਾਕਈ ਠੀਕ।
ਥਾਂ ਦਾ ਢੂਆ ਮਾਰਨਾ। ਅਸੀਂ ਨਾ ਸੰਸਥਾ ਵੱਲੋਂ ਬੋਲਦੇ ਆ, ਠੀਕ ਹੈ ਜੀ। ਅਸੀਂ ਮਾਤਾ ਨੂੰ ਲੈ ਕੇ ਚੱਲੇ ਆ ਤੁਹਾਡੀ ਨੂੰ, ਤੇ ਤੁਹਾਨੂੰ ਸ਼ਰਮ ਮਾਸਾ ਵੀ ਨਹੀਂ ਆਉਂਦੀ ਤੁਹਾਨੂੰ ਲੋਕਾਂ ਨੂੰ? ਇਹ ਸਾਡੇ ਤੋਂ ਕਹਿੰਦੀ ਮਾਂ ਨਹੀਂ ਸਾਂਭੀ ਜਾਂਦੀ। ਲੱਖ ਦੀ ਲਾਹਨਤ ਆ ਤੁਹਾਡੇ ਤੇ।
ਪੁੱਤ ਜੰਮੇ ਭਲਕ ਉਹਨੇ ਵੀ ਇਸ ਤਰ੍ਹਾਂ ਆਖਣਾ।
ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ ਸਰਪੰਚ ਨੂੰ ਤੇ ਤੁਹਾਡੇ ਘਰ ਲੈ ਕੇ ਆਉਣਾ, ਤੇ ਫਿਰ ਮੈਂ ਪੁੱਛਣਾ ਵੀ ਸਾਂਭੀ ਜਾਂਦੀ ਹੈ ਕਿ ਨਹੀਂ ਸਾਂਭੀ ਜਾਂਦੀ।
ਹਾਂ,
ਜੇ ਤੁਹਾਨੂੰ ਕੋਈ ਘਰੋਂ ਕੱਢੇ, ਤੁਹਾਨੂੰ ਕਿੱਦਾਂ ਲੱਗੂ? ਕੱਲ ਨੂੰ ਤੁਹਾਡੇ ਧੀਆਂ ਪੁੱਤਾਂ ਨੇ ਵੱਡਿਆ ਹੋਣਾ ਵਾ, ਜੇ ਤੁਹਾਨੂੰ ਉਹਨਾਂ ਨੇ ਘਰੋਂ ਕੱਢਿਆ ਤਾਂ ਕਿੱਦਾਂ ਦਾ ਮਹਿਸੂਸ ਹੋਊ ਤੁਹਾਨੂੰ?
ਅਸੀਂ ਗਾਲਾਂ ਨੀ ਦੇ ਧੀਆਂ ਪੁੱਤਾਂ ਨੂੰ।
ਹੈਂ?
ਗਾਲਾਂ ਨੀ ਦੇ ਬੜੇ ਵੀ ਤੇਜ਼ ਨਾ ਰਹਿਣਾ ਪੈਂਦਾ, ਕਿਸੇ ਦੇ ਘਰੇ ਰਹਿਣਾ ਹੋਵੇ ਤੇ।
ਮਾਤਾ ਤੁਹਾਡੀ ਮਾਂ ਵਾ, ਤੁਹਾਡੀ ਮਾਂ ਵਾ। ਜੇ ਮਾਂ ਨੇ ਤੁਹਾਨੂੰ ਗਾਲਾਂ ਕੱਢ ਵੀ ਲਈਆਂ ਤੇ ਕਿਤੇ ਛੋਟੇ ਹੁੰਦੇ ਨਹੀਂ ਕਿਤੇ ਕੱਢੀਆਂ?
ਗਾਲ ਨੀ ਮੈਂ ਕੋਈ ਵੀ ਕੱਢੀ।
ਕਿਹੜੀ ਆ ਕਿੰਦਰ ਬੋਲਣ ਡਈ?
ਹਾਂ, ਇਹਨੇ ਬੋਲਣ ਦੀ ਟਿਊਨ ਹੀ ਵੇਖੋ ਕਿੱਦਾਂ ਦੀ ਇਹਦੇ।
ਕਿੰਦਰ ਬੋਲਦੀ ਆ?
ਆਹੋ, ਸੀਟੀ ਲਈ ਆ, ਸੀਟੀ ਲਈ ਸੁੱਖਾ ਮੈਨੂੰ ਅੰਦਰ ਨਹੀਂ
ਅਕਲ ਨਾ ਮੌਤ।
ਵੇਖੋ ਬੋਲਣ ਦੀ ਟਿਊਨ ਹੀ ਕਿੱਦਾਂ ਦੀ ਹੈ ਭੈਣੇ ਤੁਹਾਡੀ।
ਵੜਨ ਦਿੱਤੀ।
ਭੈਣੇ, ਅਸੀਂ ਸੰਸਥਾ ਤੋਂ ਬੋਲਦੇ ਆ, ਮਰਾਣਿਓ ਬੋਲਦੇ ਆ। ਅਸੀਂ ਮਾਤਾ ਤੁਹਾਡੀ ਨੂੰ ਲੈਣ ਆਏ ਆ, ਰੋਡ ਤੇ ਬੈਠੀ ਆ ਤੇ ਕੱਲ ਦੀ ਸਵੇਰ ਦੀ ਰੋਟੀ ਨਹੀਂ ਇਹਨੇ ਖਾਧੀ ਜਦੋਂ ਦੀ ਛੱਡ ਕੇ ਗਏ ਆ। ਠੀਕ ਆ, ਐਦਾਂ ਤਾਂ ਕੋਈ ਅਵਾਰਾ ਕੁੱਤਿਆਂ ਨੂੰ ਨਹੀਂ ਛੱਡ ਕੇ ਜਾਂਦਾ ਜਿੱਦਾਂ ਤੁਸੀਂ ਸਾਡੀ ਮਾਂ ਛੱਡ ਕੇ ਗਏ ਜੇ।
ਨਹੀਂ ਤੇ ਲੋਕਾਂ ਦੇ ਧੀਆਂ ਮਾਵਾਂ ਹੋਈਆਂ ਮਰ ਜਾਂਦੀਆਂ।
ਹੈਲੋ, ਕਹਿੰਦੀ ਸਾਡੇ ਤੋਂ ਨਹੀਂ ਸਾਂਭੀ ਜਾਂਦੀ।
ਹਾਂ ਹਾਂ,
ਠੀਕ ਹੈ, ਬਹੁਤ ਪੁੱਠਾ ਬੋਲਣ ਡਈ ਆ। ਕੋਈ ਗੱਲ ਨਹੀਂ, ਜਦੋਂ ਚੀਕਾਂ ਵੱਜੀਆਂ ਨਾ, ਜਦੋਂ ਇਹਨਾਂ ਦੇ ਧੀਆਂ ਪੁੱਤਾਂ ਦੀਆਂ ਵੀਡੀਓ ਪਈਆਂ ਤੇ ਫੇਰ ਪਤਾ ਲੱਗੂਗਾ।
ਮੈਂ ਪੁੱਠੇ ਬੋਲਦੀ। ਮੁੰਡਾ ਤਾਂ ਨਹੀਂ ਲੜਦਾ ਅੰਦਰ ਵੜ ਕੇ।
ਆ ਨੰਬਰ ਇੱਕੋ ਦੇ ਦੋਵੇਂ ਜਵਾਈ ਦਾ।
ਹੈਲੋ, ਹੈਲੋ, ਫੋਨ ਕੱਟਦਾ ਅੱਗੋਂ।
ਉਹਨੇ ਫੋਨ ਕੱਟ ਦੇਣਾ, ਇਸ ਤਰ੍ਹਾਂ ਬੋਲਦੀ ਆ।
ਕੋਈ ਗੱਲ ਨਹੀਂ, ਮੈਂ ਕਰਦਾ ਗੱਲ।
ਵੇ ਤੂੰ ਬੋਲਣ ਦੀ ਤਾਂ ਦਹੇਜ ਹੀ ਨਹੀਂ ਨਾ ਇਹਦੇ ਧੀਆਂ ਪੁੱਤਾਂ ਨੂੰ ਇਹਦੇ।
ਹਾਂ, ਵੇਖ ਲੈਂਦਾ ਆਂਦੀ ਮੈਨੂੰ। ਹਾਂ, ਨਾ ਨਾ, ਮੈਨੂੰ ਆਂਦੀ ਮੈਂ ਥਾਂ ਵੇਚਣਾ।
ਨਾ।
ਮਾਂ ਵੜ ਕੇ ਵੇਖੀ ਤੂੰ ਥਾਂ
ਛਿੱਤਰ ਵੇਖੀ
ਵਿਖਾਉਣਾ ਥਾਂ ਤੁਹਾਨੂੰ।
ਵੇਚਣਾ। ਮੁੰਡਾ ਆਇਆ ਗਾਡਰ ਲਾਉਣਾ ਹੀ ਨਹੀਂ ਲਾਉਣ ਦਿੱਤਾ ਗਾਡਰ। ਮਾਂ ਨਿਕਲ ਜਾ, ਅਸੀਂ ਨੀ ਗਾਡਰ ਲਾਉਣ ਦੇਣਾ। ਸਾਡੇ ਲਾਗੇ ਬਿਲਕੁਲ ਸਾਡੇ ਨਾਲ।
ਆ ਲੱਗ ਗਿਆ ਗੁਆਂਢ ਮੇਰੇ।
ਵੇਖੋ ਸੰਗਤ ਜੀ, ਅੱਗੋਂ ਕਿੱਦਾਂ ਵੇਖੋ ਕਿੱਦਾਂ ਬੋਲਦੀ ਆ, ਲੈਂਗੁਏਜ ਕਿੱਦਾਂ ਦੀ ਵੀ ਸਾਡੇ ਤੋਂ ਨਹੀਂ ਸਾਂਭੀ ਜਾਂਦੀ, ਐ ਆ ਜੋ ਆ। ਤੇ ਇਹ ਸਗੀ ਧੀ ਆ, ਨੂੰਹ ਰਾਣੀ ਹੋਵੇ, ਨੂੰਹ ਧੀ ਹੋਵੇ ਤਾਂ ਆਪਾਂ ਕਹਿ ਵੀ ਦਿੰਦੇ ਆ ਵੀ ਇਹ ਬਗਾਨੀ ਧੀ ਆ।
ਨੂੰਹ ਨੂੰ ਅੰਦਰ ਵਾੜ ਕੇ
ਤੇ ਹਿਸਾਬ ਲਾ
ਬਗਾਨੀ ਧੀ।
ਸੌਂਦੀ ਆ।
ਲਓ ਕਿ ਸਕੀਆਂ ਧੀਆਂ ਅੱਜ ਕੱਲ੍ਹ ਵੇਖ ਲਓ ਕੀ ਕੀ ਕਰਨ ਡੀਆਂ ਵਾ।
ਨੂੰਹ ਤੇ ਪੁੱਤ ਨੂੰ।
ਤੇ ਹੁਣ ਫੋਨ ਨਹੀਂ ਚੁੱਕਣ ਡਏ।
ਉਹ ਗਵਾਂਢੀ ਅਸੀਂ ਨਹੀਂ ਰੱਖਣੀ।
ਕੋਈ ਗੱਲ ਨਹੀਂ ਮਾਤਾ, ਮੈਂ ਮਾਨਕਪੁਰਾ ਕਿਤੇ ਜ਼ਿਆਦਾ ਦੂਰ, ਆਪਾਂ ਮਾਨਕਪੁਰੇ ਚੱਲਾਂਗੇ ਲੈ ਕੇ।
ਆਹ ਤੇ ਜੇ ਮੁੜ ਕੇ ਇੱਥੇ ਆਏਗਾ ਤੇ ਵੇਖ ਕੇ ਕੀ ਅਸਰ।
ਪੋਤਰਾ ਦਾ ਹੱਥ ਲੜੋ ਨੰਬਰ ਨਾ ਜਿਹੜਾ ਇਹਦੇ ਦੋ ਤੇ ਜਵਾਈ ਦਾ ਆਹ ਸੰਗਲ ਬਸਤੀ, ਉਹਨੇ ਕਿਹਾ ਘੱਲ ਦੋ। ਉਹ ਆਂਦਾ ਮਾਸੀ ਜੀ ਘੱਲ ਦੋ, ਜਿੱਥੇ ਕੋਈ ਇਹਨੂੰ ਸਾਂਭਦਾ, ਇਹਨੂੰ ਸਾਂਭਣਾ ਚਾਹੀਦਾ।
ਨਹੀਂ, ਆਪਾਂ ਦੋਤੇ ਜਵਾਈ ਨੂੰ ਆਪਾਂ ਕੀ ਆਖਣਾ ਹਨਾ, ਜਦੋਂ ਕੁੜੀਆਂ ਹੀ ਨਹੀਂ ਬਣਦੀਆਂ ਤੇ।
ਜਵਾਈ ਨੂੰ ਕੀ ਕਹਿਣਾ?
ਹਾਂ।
ਉਹ ਤਾਂ ਬਗਾਨਾ।
ਹੁਣ ਵੇਲੋ ਫੋਨ ਨਹੀਂ ਚੁੱਕਣ ਡਿਆ।
ਉਹਨਾਂ ਨੀ ਚੁੱਕਣਾ।
ਅਸੀਂ ਇੱਕ ਦਿਨ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਫੋਨ ਲਾਇਆ, ਤੁਸੀਂ ਆਖਿਆ ਕਿ ਇਹਦੇ ਜਿਹੜਾ ਪਰਿਵਾਰ ਹੈ ਉਹਨਾਂ ਨਾਲ ਸਾਡੀ ਗੱਲ ਕਰਾਓ।
ਤੇ ਉਹ ਕਰਦੇ
ਸਾਨੂੰ ਪਤਾ ਸੀ ਕਿ ਮਤਲਬ ਉਹਨਾਂ ਨਾਲ ਗੱਲ ਨਹੀਂ ਕਰਨੀ ਤੇ ਮੁੜ
ਕਿ ਯਾਰ ਵੀਰ ਜੀ, ਪਤਾ ਕੀ ਹੁੰਦਾ ਵਾ?
ਉਹਨੇ ਨਾ ਚੱਕਣੀ ਹੁਣ ਇਹਨੂੰ ਕਹਿ।
ਹੁਣ ਮੈਂ ਗੱਲ ਕਿਉਂ ਕੀਤੀ ਇਹਨਾਂ ਨਾਲ, ਗੱਲ ਕਿਉਂ ਕੀਤੀ? ਮੈਨੂੰ ਪਤਾ ਉਹਨਾਂ ਲੈ ਕੇ ਨਹੀਂ ਆਉਣਾ, ਪਰ ਮੇਰੇ ਕੋਲ ਸ਼ਾਰਟ ਹੀ ਹੋ ਗਈ ਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੇ ਆਪਣਾ ਪੱਲਾ ਝਾੜ ਦਿੱਤਾ ਵਾ। ਠੀਕ ਹੈ ਜੀ, ਰੱਬ ਨਾ ਕਰੇ ਕੱਲ ਨੂੰ ਮੇਰੇ ਕੋਲ ਕੁਝ ਹੋ ਜੇ ਮਾਂ ਨੂੰ, ਕਿਉਂਕਿ ਜਿਹੜਾ ਲਵਾਸ ਵਾ ਉਹਦਾ ਤੇ ਵੀਰ ਮਗਰ ਕੋਈ ਹੁੰਦਾ ਨਹੀਂ ਆ। ਜਿਹਦੇ ਵਾਰਸ ਹੁੰਦੇ ਆ ਨਾ, ਉਹ ਕਈ ਵਾਰੀ 100 ਕੁੰਡੀ ਪਾਉਣ ਲੱਗ ਪੈਂਦੇ ਬਾਅਦ ਚ।
ਇਹੋ ਗੱਲ ਤੇ ਅਸੀਂ ਮੁੜ ਕੇ ਗੱਲ ਨਹੀਂ ਕੋਈ ਕੀਤੀ, ਤੁਹਾਨੂੰ ਫੋਨ ਕੀਤਾ ਸੀ।
ਹਾਂ।
ਤੇ ਅੱਜ ਤੋਂ ਮਹੀਨਾ ਇੱਕ ਪਹਿਲਾਂ ਤੁਹਾਨੂੰ ਫੋਨ ਕੀਤਾ, ਇਹ ਫੇਸਬੁੱਕ ਤੇ ਨੰਬਰ ਲਿਆ ਸੀ ਤੁਹਾਡਾ, ਤੇ ਉਹ ਤੋਂ ਬਾਅਦ ਵਿੱਚ ਮੈਨੂੰ ਤੁਸੀਂ ਆਖਿਆ ਕਿ ਇਹਦੇ ਪਰਿਵਾਰ ਨਾਲ ਗੱਲ ਕਰਾਓ ਮੇਰੀ।
ਨਹੀਂ ਆਹ ਫੋਨ।
ਆਪਾਂ ਚੱਲੀਏ, ਲੈ ਕੇ ਚੱਲੀਏ ਘਰੇ ਹੀ, ਚੱਲੀਏ ਲੈ ਕੇ ਘਰੇ।
ਇਹ ਭੱਠੇ ਦੇ ਇੱਟਾਂ ਪਾਉਂਦੀ, ਕਿਹੜਾ ਭੱਠੇ ਤੇ ਇੱਟਾਂ ਪਾਉਂਦੀ ਆ?
ਮਾਤਾ, ਘਰ ਦਾ ਪਤਾ ਹੀ?
ਭੱਠੇ ਤੇ।
ਘਰ ਦਾ ਪਤਾ ਵਾ?
ਮੈਂ ਨਹੀਂ ਜਾਣਾ।
ਮਾਤਾ, ਸਾਨੂੰ ਤੇ ਲੈ ਕੇ ਚੱਲ ਇੱਕ ਵਾਰੀ, ਇੱਕ ਸੰਗਤ ਨੂੰ ਤਾਂ ਵਿਖਾਈਏ ਤੇਰੀ ਧੀ ਕਿਦਾਂ ਦੀ ਆ।
ਹੈਗੀ ਕੁੱਬੀ ਜੀ ਆ।
ਨਹੀਂ, ਇੱਕ ਵਾਰੀ ਵਿਖਾਈਏ ਤੇ ਸਹੀ ਸੰਗਤ ਨੂੰ।
ਫੇਰ ਹੀ ਪਤਾ ਲੱਗੂਗਾ।
ਜੱਗ ਯਾਰ ਤੇ ਕਰੀਏ। ਚਲਾ ਮਾਂ, ਮੇਰੇ ਨਾਲ ਬਹਿ, ਤੈਨੂੰ ਮੈਂ ਉਹਦੇ ਵੀ ਦਰਸ਼ਨ ਕਰਦੇ ਆਪਾਂ।
ਦੋ ਜਣੇ ਸਲਵਾਰ ਬੰਦ।
ਹਾਂ ਭੈਣੇ, ਬੰਦ।
ਆਇਓ ਦੋ ਜਣੇ।
ਹਾਂ।
ਇੱਕ ਭੈਣਾ ਹੋਰ ਆਜੋ ਗਾਂਹ ਜਾਓ।
ਕੋਈ ਗੱਲ ਨਹੀਂ।
ਨਹੀਂ, ਬਹਾ ਦਿੰਨੇ ਆ, ਆਪਾਂ ਬਹਾ ਦਿੰਨੇ, ਚਲਾ ਲਾਲੀ ਓਏ।
ਸ਼ਰਮ ਆਉਣੀ ਚਾਹੀਦੀ ਅਸੀਂ ਲੋਕਾਂ। ਹੋਰ ਭਰਾ ਕਿੱਦਾਂ? ਠੀਕ ਠਾਕ, ਵਧੀਆ। ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਚਲੋ ਹਾਂ, ਚੱਲੇ ਮਾਤਾ ਲੈ ਕੇ। ਯਾਰ ਮਾਤਾ ਵਾ ਇੱਥੋਂ ਤੁਹਾਡੇ ਸੰਗਲ ਬਸਤੀ ਤੋਂ, ਠੀਕ ਆ? ਤਿੰਨ ਇਹਦੀਆਂ ਧੀਆਂ ਵਾ, ਤਿੰਨ ਇਹਦੀਆਂ ਧੀਆਂ ਵਾ, ਠੀਕ ਆ? ਤੇ ਇੱਕ ਮੁੰਡਾ ਚੱਲ ਨਸ਼ੇ ਕਰਦਾ, ਤੇ ਧੀ ਨੇ ਕੀ ਕੀਤਾ ਕਿ ਆਹ ਡਾਕਟਰ ਸਾਹਿਬ ਘਰੇ ਛੱਡ ਗਏ ਆ, ਤੇ ਉਹਨਾਂ ਨੇ ਛੱਡ ਕੇ ਆਉਂਦੀ ਡੇਰਾ, ਤੇ ਉਹ ਮਗਰ ਇੱਥੇ ਛੱਡ ਕੇ ਚਲੇ ਗਿਆ। ਮੈਂ ਫੋਨ ਲਾਇਆ ਤੇ ਕਹਿੰਦੇ ਅਸੀਂ ਨਹੀਂ ਸਾਂਭਦੇ। ਤੇ ਥਾਂ ਵੇਚਣ ਨੂੰ ਤਿਆਰ ਆ, ਆਂਢੀ ਗੁਆਂਢੀ ਦੱਸਦੇ ਆ ਕਿ ਥਾਂ ਵੇਚਣ ਡਈ ਆ।
ਇਹ ਗੱਲ ਪੱਕੀ।
ਹਾਂ, ਵੀ ਥਾਂ ਵੇਚ ਕੇ, ਆ ਵੀ ਥਾਂ ਵੇਚ ਕੇ ਕਰਜ਼ਾ ਲਾਉਣਾ। ਮੈਂ ਥਾਂ ਵੇਚਣਾ ਕਿ ਉਹਨੂੰ ਵੜਨ ਨਹੀਂ ਦੇਣਾ।
ਇਹ ਜਿਹੜਾ ਮੁੰਡਾ ਨਾ ਉਹ ਮਰ ਗਿਆ ਵਾ, ਦੋਵੇਂ ਮੁੰਡੇ ਮਰ ਗਏ ਇਹਦੇ। ਇੱਕ ਹੈਗਾ ਵਾ।
ਇੱਕ ਹੈਗਾ ਵਾ।
ਵੇਚ ਲੂਗੀ?
ਵੇਚਣਾ ਕੀ, ਉਹਨੂੰ ਵੜਨ ਨਹੀਂ ਦੇਣਾ ਇੱਥੇ ਫਿਰ।
ਉਹ ਤੇ ਫਿਰ ਸਿੱਧਾ ਹੀ ਚੱਲੂ।
ਸ਼ਰਮ, ਉਹ ਵਿਚਾਰੀ ਵੇਲਾ ਆ ਮੂੰਗਫਲੀ ਖਾਂਦੀ, ਕਹਿੰਦੀ ਪੁੱਤ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ।
ਉਹ ਇਦਾਂ ਹੀ ਆ, ਕਦੀ ਕਿਸੇ ਤੋਂ ਚਾਹ ਪੀ ਲਾ, ਕਦੀ ਉਹ ਸਾਹਮਣੇ ਚਾਹ ਪੀ ਲਾ।
ਲੱਗੇ ਕੋਈ ਗੱਲ।
ਹਾਂ, ਹੋਰ ਠੀਕ ਹੈ ਵੀਰ ਜੀ? ਆ ਜਾ ਮਾਂ।
ਮਾਤਾ ਵਾ।
ਚੱਲ ਮਾਤਾ।
ਹਾਂ ਕੀ ਇਹਨੂੰ ਰਹਿਣ ਦੇ ਮਾਤਾ, ਕੋਈ ਗੱਲ ਨਹੀਂ, ਰਹਿਣ ਦੇ।
ਬਹਿ ਉਦਾਂ ਬਹਿ।
ਆਪਦਾ ਬੈਗ ਬੂਗ ਫੜ ਲੈ ਜੇ ਕੋਈ ਹੈਗਾ ਉਹਦੇ ਚ ਤਾਂ। ਆ ਖੁੰਡੀ ਫੜ ਲੈ। ਹੋਰ ਠੀਕ ਆ ਵੀਰ ਜੀ? ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਲੈ ਜਾਓ, ਸੇਵਾ ਹੀ ਹੈ।
ਖਾਈਏ ਜੀ।
ਨਹੀਂ ਚਲੋ, ਧੰਨਵਾਦ ਤੁਹਾਡਾ ਵੀਰਾਂ ਦਾ।
ਤੇ ਉਦਾਂ ਰੱਖ ਲੈਣੀ।
ਜੁੱਤੀ।
ਜੁੱਤੀ ਪਾ ਦੇ।
ਨਹੀਂ ਬਸ, ਧੰਨਵਾਦ। ਚੱਲਿਆ ਮੈਂ ਮਾੜਾ ਜਿਹਾ ਕਰੀਏ ਦੀ ਕੁੜੀ ਕੋਲ ਚੱਲਿਆ ਲੈ ਕੇ ਨੂੰ ਆ ਲਾਗੇ ਹੀ ਆ ਮਾਨਕਪੁਰਾ।
ਕਿਉਂਕਿ ਉਹਨਾਂ ਨੇ ਤਾਂ
ਉਹਨੇ ਇੱਕ ਜਾ ਨਾਲ ਹੀ ਤੇ ਉਹਨਾਂ ਲੈ ਜਾਣਾ ਤੈਨੂੰ।
ਇਸ ਤਰ੍ਹਾਂ ਗਲੀਆਂ ਗੁਆਂਢਾਂ 'ਚ ਭਰਾਵਾ ਫਿਰਦੀ ਆ ਤੇ ਇਸ ਤਰ੍ਹਾਂ ਵਿਚਾਰੇ ਨੂੰ ਕਿਸੇ ਚਾਹ ਫੜਾ ਤੇ ਕਿਸੇ ਰੋਟੀ ਫੜਾ ਤੀ।
ਲੈਣੇ ਨਾ ਕੱਲ ਨੂੰ ਲੱਤਾਂ ਨਾ ਪਾਉਣ।
ਮੁੰਡੇ ਦੋ ਵੀ ਹੈਗਾ, ਮੁੰਡੇ ਸੀ ਵਿਚਾਰਾ।
ਇੱਕ ਮਰ ਗਿਆ ਤੇ ਇੱਕ
ਇੱਕ ਤਾਂ ਮਰ ਗਿਆ ਤੇ ਇੱਕ ਹੈਗਾ।
ਦੂਜਾ ਵੀ ਸ਼ਰਾਬ ਪੀਂਦਾ ਵਾ, ਇਹਦੇ ਭਲਾ ਹੀ ਇਹ ਮਹਾਰਾਜ ਦਾ।
ਕੀ ਪਤਾ ਵਿਚਾਰੇ ਕੋ ਸਾਲ 6 ਮਹੀਨੇ ਹੈਗੀ ਕਿ ਨਹੀਂ, ਤੇ ਉਹਦਾ ਮੂੰਹ ਕਾਲਾ ਕਰਾਉਣ ਡਈਆਂ ਧੀਆਂ ਵੀ।
ਕੋਈ ਗੱਲ ਨਹੀਂ।
ਚਲਾ ਮਾਂ ਬੈ।
ਤੁਰਿਆ ਨਹੀਂ ਨਾ ਜਾਣਾ ਵੀਰ ਜੀ, ਲੱਤਾਂ।
ਨਹੀਂ, ਮਾੜਾ ਮੋਟਾ ਵੀ ਨਹੀਂ ਤੁਰਦੀ।
ਚੁੱਕ ਚੁੱਕ ਲੈ ਲੈਨੇ ਆ।
ਚੁੱਕ ਲਓ, ਚੁੱਕ ਲਓ ਮਾੜਾ ਜਿਹਾ, ਚੁੱਕ ਲਓ। ਮੈਂ ਵੇਖਣ ਡਿਆ ਵੀ ਇਹਦੀ ਕੋਈ ਜ਼ਰੂਰੀ ਚੀਜ਼ ਨਾ ਹੋਵੇ ਨਾਲ ਇਹਦੇ।
ਪਾਓ ਹੱਥ।
ਨਹੀਂ ਨਹੀਂ, ਕੋਈ ਜ਼ਰੂਰੀ
ਬਾਰੀ ਬਾਰੀ।
ਆ ਮਾਤਾ, ਤੁਸੀਂ ਰੱਖ ਲਓ ਫਿਰ, ਜੇ ਲੋੜ ਪਈ ਤਾਂ ਮੈਂ
ਨਹੀਂ ਨਹੀਂ, ਕੋਈ ਨਹੀਂ, ਆਪਾਂ ਨਾਲ ਹੀ ਰੱਖ ਦੇਣਾ ਤੁਹਾਡੇ।
ਆ ਰੱਖ ਦੋ, ਗੱਡੀ ਰੱਖ ਦਿਓ।
ਬਾਰੀ ਖੋਲ ਲਓ ਬਾਰੀ।
ਆ ਡੱਬਾ ਡੁੱਬਾ ਇਹਦਾ ਵਾ, ਇਹ ਰਹਿਣ ਦੇ।
ਰਹਿਣ ਦੇ।
ਮਾਤਾ, ਕੁਝ ਨਹੀਂ ਹੁੰਦਾ, ਡੱਬੇ ਨੂੰ ਕੀ ਆਖਣਾ ਆਪਾਂ। ਆ ਖੁੰਡੀ ਫੜ ਆਪਣੀ।
ਉਹ ਡੱਬੇ
ਆ ਕਰ ਲੈਂਦੇ, ਤਾਰ ਪਰਾਂ ਕਰ ਲੈਂਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆ, ਕੁਛ ਨਹੀਂ।
ਹੋਰ ਬਾਈ, ਠੀਕ ਆ ਜੀ?
ਵਧੀਆ ਵਧੀਆ ਭਰਾ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ, ਤੈਨੂੰ ਬਚਾਉਣ।
ਕਿੱਦਾਂ ਮਾਤਾ ਦਾ ਕਿੱਦਾਂ?
ਮਾਤਾ ਇੱਥੇ ਤੁਹਾਡੇ ਲਾਗੂ ਆ?
ਸਾਡੀ ਗਲੀ ਚ।
ਸੰਗਲ ਬਸਤੀ ਤੋਂ ਤਿੰਨ ਕੁੜੀਆਂ ਵਾ ਤੇ ਇਹ ਦੁਕਾਨ ਵਾਲਾ ਵੀਰ ਛੱਡ ਕੇ ਆ ਮਾਤਾ ਨੂੰ ਵੀ ਠੰਡ ਆ ਗਈ ਆ, ਤੇ ਉਹ ਮਗਰੋਂ ਫੇਰ ਇੱਥੇ ਛੱਡ ਗਏ ਰੋਡ ਪਰ ਹੀ, ਤੇ ਉਸ ਮਗਰ ਇਹਨਾਂ ਦਾ ਥਾਂ ਹੈਗਾ ਵਾ ਤੇ ਥਾਂ ਵੇਚਣ ਨੂੰ ਫਿਰਦੀਆਂ ਵਾ।
ਠੀਕ, ਅੱਛਾ, ਥਾਂ ਵੇਚਣ ਨੂੰ ਫਿਰਦੇ?
ਥਾਂ ਵੇਚਣ ਨੂੰ ਫਿਰਦੇ ਆ ਦਾ ਤਿੰਨ ਕੁੜੀਆਂ, ਇੱਕ ਨਹੀਂ।
ਅੱਛਾ ਅੱਛਾ ਅੱਛਾ।
ਇਹਨਾਂ ਇੱਕ ਮੱਖੂ ਆ, ਦੋਵੇਂ ਤਿੰਨਾਂ ਦੀਆਂ ਹੀ ਨੀ ਇਹਨੂੰ ਸਾਂਭਣਾ।
ਅੱਛਾ ਜੀ।
ਆਂਦੀ ਇੱਕ ਮਰਾਣੇ ਵਾਲਿਆਂ ਦੀ ਵੀ ਮੈਨੂੰ ਵੇਚ ਲੈਣ ਦੋ।
ਇਦਾਂ ਕਿੱਦਾਂ ਫਿਰ ਤਾਂ?
ਕਿਹੜੇ ਵਾਲੀ?
ਆ ਇੱਥੋਂ ਵਾਲੀ, ਕੀ ਪਿੰਡ ਦਾ?
ਮਾਨਕਪੁਰੇ ਵਾਲੀ।
ਮਾਨਕਪੁਰੇ ਵਾਲੀ।
ਮੈਂ ਕਿਤੇ ਮਰਾਣੇ ਆ।
ਆਖਿਆ ਵੀ
ਥਾਂ ਕਿੰਨਾ ਮਾਤਾ ਤੇਰਾ?
ਦੋ ਮਰਲੇ ਮੱਝੂ ਦੇ।
ਅੱਛਾ, ਦੋ ਮਰਲੇ ਆ, ਤੇ ਦੋ ਮਰਲਿਆਂ ਨਾਲ ਪੂਰੀ ਪੈ ਜੂਗੀ?
ਪਤਾ ਕੀ, ਇਹਨੂੰ ਸ਼ੋਰ ਨਹੀਂ ਲਾਉਣਾ ਦਿੰਦੇ।
ਕਿੱਦਾਂ?
ਮੈਂ ਚਿੰਤਰਾ ਥਾਂ ਨਹੀਂ ਵੇਚਣ ਦੇਣਾ।
ਭੈਣੇ, ਜਦੋਂ ਆਏ ਨਾ, ਇੱਕ ਬੇਨਤੀ ਮੇਰੀ ਭੈਣ ਹਨਾ, ਜਦੋਂ ਕਿਤੇ ਕੁੜੀਆਂ ਇੱਥੇ ਆਈਆਂ ਨਾ, ਮੈਨੂੰ ਜ਼ਰੂਰ ਦੱਸਣਾ ਹੀ, ਮੈਨੂੰ ਜ਼ਰੂਰ ਦੱਸਣਾ ਹੀ।
ਡਾਕਟਰ ਸਾਹਿਬ ਦੱਸ ਦਿਓ।
ਹਾਂ।
ਇਹ ਮੇਰੇ ਕੋਲ ਨੰਬਰ ਹੈਗਾ, ਮੈਂ ਆਪੇ ਦੱਸ
ਹਾਂ, ਇਹ ਤੇ ਉਹਨਾਂ ਨੂੰ ਨਾ ਪਤਾ ਲੱਗੇ।
ਨਹੀਂ ਲੱਗਣ।
ਠੀਕ ਹੈ ਨਾ? ਫੇਰ ਮੈਂ ਉਹਨਾਂ ਨੂੰ ਮਿਲੂ ਆਣ ਕੇ। ਚਲਾ ਮਾਂ, ਆ ਵੀਰ ਮਾੜਾ ਚੁੱਕੇ ਮਾਰ ਮਾਤਾ ਨਾਲ ਚੁੱਕ ਲਓ ਨਾਲ।
ਆ ਮਾਤਾ, ਆ ਛੱਡ ਦੇ।
ਥੱਲੇ ਹੱਥ।
ਆ ਮਾਤਾ, ਮੈਨੂੰ ਫੜਾ ਦੇ, ਮੈਂ ਫੜ ਲੈਣਾ।
ਆ ਡੋਲਣੀ ਫੜਾ ਦੇ।
ਥੱਲੇ ਦਾ।
ਓਏ ਓਏ, ਡਿੱਗ ਨਾ ਪਵੇ। ਆਕਾਸ਼, ਬੂਹਾ ਖੋਲ।
ਨਹੀਂ, ਪੁਰਾਣੀ ਨਹੀਂ ਹੈਗੀ।
ਮਾਤਾ, ਇੱਧਰ ਆ, ਇੱਧਰ ਆ ਮੇਰੀ ਮਾਂ, ਇੱਧਰ। ਅਵੀਰ, ਤੂੰ ਹੀ ਨਾ ਜਾਵੇ, ਇੱਧਰ ਹੀ ਆ ਜਾਓ। ਧਿਆਨ ਨਾਲ, ਧਿਆਨ ਨਾਲ, ਬਿਠਾ ਦੋ, ਬਿਠਾ ਕੇ। ਸਿੱਧੀ ਸਿੱਧੀ ਨਾ ਮਾਤਾ, ਡਿੱਗ ਨਹੀਂ ਡਿੱਗਦੀ।
ਨਹੀਂ ਡੱਗੀ, ਤੈਨੂੰ ਅਸੀਂ ਫੜਿਆ।
ਹਾਂ, ਆਪਣੇ ਕੋਈ ਗੱਲ ਨਹੀਂ, ਆ ਸ਼ੀਸ਼ਾ ਡਾਊਨ ਕਰ ਲੈਣਾ ਸੀ। ਮੈਂ ਕਰ ਦੇਣਾ ਡਾਊਨ। ਚਾਬੀ ਕਿੱਥੇ ਆ? ਫੜਾ ਫੜਾ ਚਾਬੀ।
ਇਹ ਮੈਂ ਆਪਦੀ ਕਮੇਟੀ ਲਿਆਈ ਭਰਾਵਾ।
ਅੱਛਾ ਅੱਛਾ, ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਕਮੇਟੀਆਂ ਹੀ ਕੱਟੀਆਂ।
ਮਾਤਾ ਮਾੜਾ ਜਿਹਾ ਪਰਾਂ ਨੂੰ ਮਾੜਾ।
ਅੱਗੇ ਨਾ ਜਾ।
ਇੱਕ ਇਹਦਾ ਮਾਤਾ ਦਾ ਨੰਬਰ ਲੈ ਲਿਆ ਨਾ ਗੁਆਂਢਣ ਦਾ।
ਹਾਂ ਹਾਂਜੀ। ਨਾ।
ਨਹੀਂ ਨਹੀਂ ਮਾਤਾ, ਬਿਸਤਰੇ ਦੀ ਲੋੜ ਨਹੀਂ ਆ, ਠੀਕ ਹੈ ਨੀ? ਹਾਂ।
ਪਿੱਛੇ ਰੱਖ ਲੈ ਬਾਬਾ ਜੀ।
ਹਾਂ ਮਾਂ।
ਬਿਸਤਰਾ ਰੱਖਣੇ ਹੁੰਦੀ, ਡਿੱਗੀ ਰੱਖ ਲਓ ਬਿਸਤਰਾ।
ਉਹ ਮਾਤਾ, ਬਿਸਤਰਾ ਵਾਧੂ ਬਿਸਤਰੇ ਹੈਗੇ ਆ, ਬਿਸਤਰੇ ਦੀ ਟੈਨਸ਼ਨ ਨਾ ਲੈ।
ਚੱਲ ਕੋਈ ਨੀ।
ਇੱਕ ਵੀ ਜੀ ਇੱਥੇ ਨਾ ਪੈਨ ਦੇ ਉੱਪਰ ਇੱਕ ਆਪਣਾ ਨੰਬਰ ਲਿਖ ਦਿਓ ਥੱਲੇ, ਠੀਕ ਹੈ ਜੀ? ਤੇ ਇੱਕ ਇਹਨਾਂ ਦਾ, ਇੱਕ ਜਿਹੜਾ ਵੀਰ ਇਹਨਾਂ ਦੀ ਮਾਤਾ ਗੁਆਂਢਣ ਨੇ, ਇਹਨਾਂ ਦਾ ਨੰਬਰ ਲਿਖ ਲਈ ਆਪਾਂ, ਠੀਕ ਹੈ ਨਾ? ਨੰਬਰ ਲਿਖ ਦਿਓ ਆਪਣਾ ਇੱਕ। ਰੱਖ ਲਿਆ ਵਾ ਮਗਰ, ਰੱਖ ਲਿਆ ਵਾ, ਰਖਾਤਾ ਵਾ, ਰਖਾਤਾ ਬਿਸਤਰਾ, ਰਖਾਤਾ ਵਾ ਮਗਰ। ਹਾਂਜੀ।
ਪਿੱਛੇ ਡਿੱਗੀ ਚੜਾਤਾ ਡਿੱਗੀ।
ਆ ਮਾਤਾ ਜੀ, ਇੱਕ ਆਪਣਾ ਨੰਬਰ ਲਿਖਾ ਦੇ ਵੀਰ ਨੂੰ ਆਪਦਾ।
ਆਪਣੇ ਕੋਲ ਲਿਖਾ ਨੰਬਰ ਉਹਨੇ, ਲਿਖ ਲੈ, ਲੈ ਲੈ। ਰੱਖ।
ਕਮਾਨਾ, ਮੈਂ ਚਲਾਉਣਾ।
ਬਿਸਤਰਾ ਤੇਰਾ ਅੰਦਰ ਹੀ।
ਰਖਾਤਾ ਮਾਤਾ, ਰਖਾਤਾ ਵਾ, ਰਖਾਤਾ ਵਾ।
ਰੋਣਾ ਰੋਣਾ।
ਵਾਲ ਵੂਲ ਵੀ ਕੱਟੇ ਨਾ ਉਹਨੇ।
ਰੋਣਾ ਕੋਈ ਨਹੀਂ, ਅਸੀਂ ਆਵਾਂਗੇ ਤੈਨੂੰ ਮਿਲਣ ਮੈਂ ਤੇ ਗੋਪਾ। ਹਾਂ ਬਸ ਬੇਚਿੰਤ ਜਾ, ਤੈਨੂੰ ਆਵਾਂਗੇ ਅਸੀਂ ਤੇਰੇ ਕੋਲ, ਰੋਣਾ ਕੁਛ ਨਹੀਂ, ਤੇਰੇ ਧੀਆਂ ਪੁੱਤਾਂ ਵਰਗੇ ਹੋਣਾ, ਤੇਰੀ ਸੇਵਾ ਕਰਨੀ।
ਵੇਖ ਲੋ, ਸਾਰਾ ਮਹੱਲਾ ਆਇਆ ਵਾ ਤੇ ਧੀ ਵੇਲਾ ਇੱਥੇ ਮਾਂ ਸੁੱਟ ਕੇ ਚਲੇ ਗਏ।
ਜਵਾਬ ਦੇ
ਲਾਹਨਤ ਇਹੋ ਜਿਹੀ ਧੀਆਂ ਤੇ। ਹਾਂਜੀ,
ਆ ਇਹਨਾਂ ਦਾ ਨੰਬਰ ਜੀ।
ਓਕੇ ਓਕੇ, ਠੀਕ ਹੈ ਜੀ, ਚਲੋ ਠੀਕ ਹੈ ਜੀ।
ਇਹ ਜਾਂਦੇ ਧੀਆਂ ਸਗੋਂ ਜ਼ਿਆਦਾ ਕਰਦੀਆਂ ਵੇਲਾ ਪਰ।
ਮੈਂ ਵੀਰੇ ਦੀਵਾਲੀ ਵਾਲੇ ਦਿਨ ਮਾਤਾ ਲੈ ਕੇ ਆਇਆ, ਦੀਵਾਲੀ ਵਾਲੇ ਦਿਨ ਆ ਜਗਰਾਉਂ ਤੋਂ। ਕੁੜੀਆਂ ਕਹਿੰਦੀਆਂ ਵੀ ਮਾਂ ਨੂੰ ਸਾਡੀ ਨੂੰ ਲੈ ਜਾਓ, ਅਸੀਂ ਘਰ ਦੀ ਸਫਾਈ ਕਰਨੀ ਆ।
ਆ ਲੈ ਲੈ ਦੱਸ।
ਵੇਖ ਲੈ, ਇਹੋ ਜਿਹੀ ਦੁਨੀਆ ਜੀ। ਹਾਂ, ਆ ਦੀਵਾਲੀ ਵਾਲੇ ਦਿਨ ਲੈ ਕੇ ਆਇਆ ਤੇ ਬਾਅਦ ਵਿੱਚ ਜਦੋਂ ਮੈਂ ਵੀਡੀਓ ਪਾਈ, ਫਿਰ ਚੀਕਾਂ ਮਾਰਦੇ ਫੋਨ ਲਾਇਆ ਕਿ ਵੀ ਸਾਡੀ ਮਾਂ ਨੂੰ ਘੱਲ ਦੋ। ਤੇ ਮੈਂ ਕਿਹਾ ਕਿਉਂ? ਇਹ ਸਾਡੀ ਵੀਡੀਓ ਪੈ ਗਈ ਹੈ। ਤੇ ਮੈਂ ਕਿਹਾ ਵੀਡੀਓ ਪੈ ਗਈ ਹੈ, ਜੇ ਮੈਂ ਨਾ ਪਾਉਂਦਾ ਤੇ ਫਿਰ ਨਹੀਂ ਖੜਨੀ।
ਆਹ।
ਤੇ
ਕਿੱਥੇ ਆਪਣਾ ਕਿੱਥੇ ਬਣਾਇਆ ਮਰਾਣੇ?
ਆਪਣੇ ਮਰਾਣੇ ਆ ਜੀ, ਹਾਂ, ਪਿੰਡ ਦੀ ਸਾਈਡ ਤੇ ਆ, ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਲਾਗੇ। ਮੈਂ ਚੱਲਿਆ ਲੈ ਕੇ ਹੁਣ ਇਹਦੇ ਘਰੇ ਇਹਦੇ।
ਕਮੋ ਰੋਡ ਤੇ?
ਹਾਂ ਹਾਂ, ਕਮੋਆ ਰੋਡ ਤੇ ਜੀ। ਹਾਂ, ਚੱਲ ਮੈਂ ਚਲਾਉਣਾ। ਹਾਂਜੀ, ਆ Baba ratan dev society ਆ, ਕੱਢੇ ਮੈਂ ਕੱਢਦਾ। ਤੁਹਾਡੇ ਇੱਕ ਭੱਟ ਸਾਹਿਬ ਦੀ ਮਾਤਾ ਸੀ ਇੱਕ, ਉਹ ਉਧਰ ਚਲੇ ਗਈ ਸੀ।
ਅੱਛਾ।
ਉਹਦੀ ਵੀਡੀਓ ਪਾਈ, ਉਹਦਾ ਪਰਿਵਾਰ ਲੱਭ ਗਿਆ, ਥੋੜੇ ਦਿਨਾਂ ਦੀ ਗੱਲ ਆ।
ਤੇ ਚੱਲੀਏ ਆਪਾਂ ਘਰੇ?
ਨਹੀਂ ਬਸ, thank you ਵੀਰ ਜੀ, ਧੰਨਵਾਦ ਤੁਹਾਡਾ।
ਚਾਹ ਪਾਣੀ ਪੀਏ।
ਹਾਂਜੀ, ਆਹ ਵਾ ਆਪਣਾ।
ਰੱਖ ਦਿੰਦੇ ਆ।
ਜੋੜਾ ਜੋੜਾ ਉਹਦੇ ਪਾਇਆ।
ਚੰਗਾ ਜੀ।
ਮੈਂ ਨਾ ਆਪਾਂ
ਨਹੀਂ, ਮੈਂ ਹੁਣ ਮਾਤਾ ਦੇ ਘਰੇ ਚੱਲਿਆ, ਮਾੜਾ ਜਿਹਾ ਕੁੜੀ ਨੂੰ ਮਿਲਾਂ ਜਿਹੜੀ ਆਂਦੀ ਆ। ਹਾਂ, ਚੰਗਾ ਵੀਰ ਜੀ, ਹਾਂ ਚੰਗਾ ਜੀ, ਕਿਉਂਕਿ ਲਾਗੇ ਹੈਗਾ, ਇੱਕ ਵਾਰੀ ਮੈਂ ਵਿਖਾਉਣਾ ਤਾਂ ਚਾਹੀਦਾ। ਚੰਗਾ ਵੀਰ ਜੀ, ਗਲਤੀ ਸ਼ਲਤੀ ਕਰਿਓ ਮਾਫ। ਚੰਗਾ ਬ੍ਰਦਰ।
ਗਲਤੀ ਕਾਹਦੀ ਦੱਸੋ।
ਮਹਾਰਾਜ ਤੇਰੀ ਉਮਰ ਕਰੇ ਭਰਾਵਾ।
ਚੰਗਾ ਬਾਬਿਓ, ਵਾਹਿਗੁਰੂ ਭਲਾ ਕਰੇ, ਘਰ ਬੰਦ। ਹੋਰ ਠੀਕ ਆ ਵੀਰੇ?
ਬਿਸਤਰਾ ਕਰੀ ਜਾਂਦੇ, ਬਿਸਤਰਾ ਰੱਖ।
ਬਿਸਤਰਾ ਗੰਦਾ ਜਿਹਾ ਹੋਇਆ ਪਿਆ ਇੱਥੇ, ਉਦਾਂ ਕਿਸੇ ਨੂੰ ਦੇ ਦੂ ਦਿਓ ਬਿਸਤਰਾ। ਹਾਂ, ਭੈਣੇ, ਉਹ ਲੈ ਜਾਓ ਬਿਸਤਰਾ। ਚੱਲੀਏ ਕਾਸ਼ ਘਰੇ ਉਹਦੇ, ਚੱਲੀਏ ਉਹਦੇ ਘਰੇ। ਮੈਂ ਨਾ ਚੱਲੀਏ ਉਹਦੇ ਘਰੇ ਕਰਾਂਗੇ ਤੇ ਮਾਤਾ ਰੱਖਤਾ ਵਾ। ਚੰਗਾ ਜੀ। ਰੱਖ ਦੇ ਭੈਣੇ, ਰੱਖ ਦੇ, ਰੱਖ ਦੇ, ਰਖਾ ਦੇ। ਰਹਿਣ ਦੇ, ਇੱਥੇ ਰੱਖ ਦੇ ਮਗਰ।
ਉਹ ਚੱਲ ਕੋਈ ਨਹੀਂ, ਰੱਖ ਲੈਣ ਦੋ, ਆਪੇ ਕਰ ਲੈਣਗੇ ਸੈੱਟ ਮੁੜ ਕੇ।
ਵਿਸ ਵਿਸ ਕਰੂ ਮੁੜ ਕੇ।
ਹਾਂ, ਮੁੜ ਕੇ
ਰੱਖਤਾ ਮਾਤਾ, ਰੱਖਤਾ।
ਆਹੋ, ਘਰੇ ਰੱਖ ਦੇ।
ਨਹੀਂ, ਲੈ ਕੇ ਤੇ ਮੈਂ ਆਸ਼ਰਮ ਹੀ ਜਾਣੀ, ਪਰ ਇੱਕ ਵਾਰੀ ਜਲੂਸ ਚੰਗਾ ਕੱਢੂ। ਆਇਆ ਜਾਣਾ ਤੇ ਕਿਸੇ ਨੇ ਆ ਜਾਓ ਕਿ ਹਾਂ, ਆ ਜਾਓ ਜਾਣਾ ਤੇ। ਹਾਂ, ਗਾਂਹ ਤੋਂ 20 ਵਾਰੀ ਸੋਚਣਗੇ ਲੋਕ।
ਸਹੀ ਗੱਲ ਆ।
ਹਾਂ, ਮੈਂ ਇਹਦੀ ਕੁੜੀ ਦੇ ਕੋਲ ਘਰੇ ਲੈ ਗਏ।
ਦੇ ਕੋਲ ਫੇਰ ਆਪਦੇ ਨਾਲ ਖੜਨੇ।
ਹਾਂ, ਵੀ ਜਲੂਸ ਕੱਢ ਕੇ ਆਉਣਾ ਮੈਂ ਚੰਗੀ ਤਰ੍ਹਾਂ, ਹੈਂ। ਪਤਾ ਕਰ ਲਾਂਗੇ ਕਿੱਥੇ ਕਾਹਦੇ ਹੈਂ। ਆ ਜਾਓ, ਜਾਣਾ ਨਹੀਂ ਤੇ ਬਹੁਤੀ ਗੱਲ ਆ। ਹਾਂ, ਇੱਥੋਂ ਘੁਮਾ ਲਈ ਨਾ ਉਹ।